ਇਹੋ ਮੁੱਕ ਦੀ ਗੱਲ ਇਹੋ ਹੀ ਆ, ਠੀਕ ਹੈ ਜੀ, ਮੁੱਕ ਦੀ ਗੱਲ।
ਜਾਓ ਯਾਰ, ਇੱਕ ਮਿੰਟ, ਮੈਂ ਤੁਹਾਡੀ ਮਰਜ਼ੀ, ਜਾਓ, ਲੈ ਜਾਓ ਜੀ, ਲੈ
ਚਲੋ ਰਹਿਣ ਦਿਓ, ਚਲੋ ਮੈਂ ਯਾਰ ਆ ਜਾਂਦੇ ਆ ਜਾਓ,
ਚਲੋ ਠੀਕ ਹੈ,
ਜਾਓ।
ਚਲਾ ਇੱਥੇ ਨਾ ਇਹ ਦੂਜਾ ਬ੍ਰਦਰ ਉਹਦਾ ਮੈਨੂੰ ਦੇ- ਦੇ ਥਾਣੇ ਦਾ ਨੰਬਰ ਦੇ ਮੈਨੂੰ, ਮੈਂ YouTube ਤੋਂ ਕਰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਿਆ ਵੀ, ਆ ਜਾ ਵੀ।
ਇੱਥੇ ਸਾਦੇ ਆ ਪੁਲਿਸ, ਇੱਥੇ ਬਾਹਰ ਨਿਕਲੋ ਤੁਸੀਂ, ਮੈਂ ਇੱਥੇ ਪੁਲਿਸ ਸੱਦਾ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨੀ। ਲਿਆਓ ਵੀ, ਆ ਜਾ ਵੀ, ਆ ਜਾ, ਆ ਜਾ।
ਹੈਂ? ਨਹੀਂ, ਇੱਕ ਸੌ ਬਾਰਾਂ ਤੇ ਨਹੀਂ ਕਰਨਾ, ਇੱਥੇ ਇੱਥੇ ਪੁਲਿਸ ਨੂੰ ਲਾਉਂਦੇ ਆ ਲੋਕਲ ਥਾਣੇ। ਨਹੀਂ, ਇੱਕ ਸੌ ਬਾਰਾਂ ਤੇ ਕਰਨਾ, ਮੈਨੂੰ ਫੋਨ ਦਿਓ ਆਪਣਾ, ਮੈਂ ਹੁਣੇ ਥਾਣੇ ਦਾ ਨੰਬਰ ਲਾਦਾ। ਠੀਕ ਆ, ਮੈਂ ਅਸੀਂ ਵੀਰ ਜੀ ਅ, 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 ਇੱਥੇ ਖਲੋਨੇ ਆ, ਤੁਸੀਂ ਜਾ ਕੇ ਉੱਥੋਂ ਥਾਣੇ ਪੁਲਿਸ ਲੈ ਕੇ ਆਓ। ਮੈਂ ਕਿਹਾ ਬੰਦਾ ਗੁਲਾਮ ਬਣਾ ਕੇ ਰੱਖਿਆ, ਇਹਨਾਂ ਤੇ ਕਾਰਵਾਈ ਕਰੋ।
ਇਹ ਕਿ ਥਾਣਾ ਅਹ,
ਤਾਰਾ ਕਰ ਨਾਲ ਚੱਲ ਜਾਓ, ਨਾਲ ਇੱਥੇ ਆਹੋ, ਆਪਾਂ ਇੱਥੇ ਖੜਦੇ ਆ, ਆਹੋ ਆਪਾਂ ਇੱਥੇ ਖੜਦੇ ਆ, ਮੈਂ ਪੁਲਿਸ ਲੈ ਕੇ ਆਓ ਉੱਥੇ।
ਜਾਣਾ ਪਊ ਨਾਲ, ਨਾਲ ਜਾਣਾ ਪਊ।
ਆਹੋ, ਇਹਦੀ ਫਿਰ ਨੌਕਰੀ, ਮੈਂ ਇਹਦੇ ਠ- ਇਹਦੇ ਅ, ਸਕੂਲ ਵੀ ਜਾਊਂਗਾ ਇਹਦੇ ਅੱਜ ਹੀ, ਇਹਦੇ ਡਿਪਾਰਟਮੈਂਟ ਨਾਲ ਵੀ ਗੱਲ ਕਰੂੰਗਾ ਇਹਨਾਂ ਨੂੰ ਵੀ ਤੁਸੀਂ ਇਸ ਬੰਦੇ ਨੇ ਇਦਾਂ ਕੰਮ ਕੀਤਾ ਵਾ, ਤੁਸੀਂ ਕੀ ਚਾਹੁੰਦੇ ਜੇ ਵੀ ਤੁਹਾਡੇ ਸਕੂਲ ਦਾ ਨਾਂ ਲੈ ਕੇ ਬੋਲਾਂ ਮੈਂ? ਹੈਂ? ਕੀ ਫੋਨ? ਉਹ ਚੱਲੇ ਥਾਣੇ, ਉਹਦੇ ਨਾਲ ਚੱਲੋ ਤੁਸੀਂ, ਕਿਹਦੇ ਨਾਲ ਬਹਿ ਕੇ ਚੱਲੋ। ਹੈਂ? ਤੂੰ ਯਾਰ ਕੋਈ ਗੱਲ ਨਹੀਂ, ਗੱਡੀ ਤੇ ਜਾਣਾ ਤੁਸੀਂ। ਯਾਰ ਉਹ ਕਮਾਲ ਹੋ ਗਈ, ਦੋਵੇਂ ਬੰਨੇ ਇੱਕ ਆਖੀ ਜਾਂਦਾ ਵੀ ਇਹਦਾ ਐ ਤੇ ਇਹਦਾ ਐ। ਹਾਂ ਹਾਂ ਆਹੋ, ਇਹਦੇ ਤੇ ਕਾਰਵਾਈ ਕਰੋ, ਪੈਸੇ ਰਹਿਣ ਦੋ, ਗੋਲੀ ਮਾਰੋ ਪੈਸੇ ਨੂੰ। ਹਾਂ,
ਤੇ ਗੱਲ ਸੁਣ, ਮੇਰੇ ਮੇਰੀ ਵੀ ਥੋੜੀ ਹਿਸਾਬ ਨਾਲ ਮੈਂ ਵੀ ਥੋੜੀ
ਕੀ ਸਰਪੰਚ ਜੀ?
ਭਾਜੀ ਗੱਲ
ਹਾਂ, ਉਹ ਜਾ ਯਾਰ ਬਾਬਾ ਜੀ, ਚਲੋ ਮੇਰੀ ਵੀਡੀਓ ਬਣਾ ਲਓ ਤੁਸੀਂ ਜਿੰਨੀ ਮਰਜ਼ੀ, ਲੇਕਿਨ ਉਹ ਮੈਂ ਤਾਂ ਵੈਸੇ ਨਹੀਂ, ਚੱਲ ਮੈਂ ਬਾਅਦ 'ਚ ਗੱਲ ਕਰਾਂਗਾ ਉਹਦੇ ਨਾਲ ਹੁਣ, ਪਰ ਮੈਂ ਇਹ
ਇੱਕ ਮਿੰਟ, ਇੱਕ ਮਿੰਟ। ਨਹੀਂ ਭਾਜੀ, ਮੇਰੀ ਗੱਲ ਸੁਣੋ, ਸਾਲ ਇੱਕ ਪਹਿਲਾਂ ਵੀ ਇਹਨਾਂ ਬੰਦਾ ਰੱਖਿਆ ਸੀਗਾ, ਉਹ ਛੱਡ ਕੇ ਇਹਨਾਂ ਨੇ ਇਹਨਾਂ ਨੇ
ਕਿਹਨਾਂ ਨੇ ਕਿਹਨਾਂ ਨੇ
ਨਹੀਂ, ਇਹਨਾਂ ਨੇ ਪਹਿਲਾਂ ਹੀ ਬੰਦਾ ਰੱਖਿਆ ਸੀ,
ਹੈਂ,
ਤੁਸੀਂ
ਇਹਨਾਂ ਨੇ ਪਹਿਲਾਂ ਹੀ ਬੰਦਾ।
ਮੈਂ ਤੈਨੂੰ ਪ੍ਰੂਫ ਵਿਖਾਦਾ,
ਤੁਸੀਂ ਆਓ।
ਵੀਰੇ ਹੈਗਾ
ਕਿੱਥੇ?
ਮੈਂ ਵੀਡੀਓ ਵਿਖਾਦਾ ਉਹਦੀਆਂ, ਹੁਣ ਵੀਡੀਓ ਵਿਖਾਵਾਂ ਹੁਣੇ ਹੀ,
ਨਹੀਂ ਬੋਲਣ ਦਾ,
ਤਾਂ ਮੈਨੂੰ ਨੀ ਪਤਾ, ਮੈਂ ਬਾਹਰ ਆਂਦਾ, ਪਰ ਮੈਂ ਇਹੀ ਦੇਖਿਆ ਨਾ ਬੋਲਿਆ।
ਪਰ ਮੈਂ ਚਲੋ ਇਹ ਗੱਲ
ਮੈਂ ਹੁਣੇ ਵੀਡੀਓ ਵਿਖਾਵਾਂ ਉਹਨਾਂ ਦੀ, ਸਾਲ ਇੱਕ ਪਹਿਲਾਂ ਵੀ ਬੰਦਾ ਰੱਖਿਆ ਸੀ।
ਚਲ ਆਓ, ਇੱਧਰ ਆਓ।
ਓਏ ਨਹੀਂ ਸਰਪੰਚ ਸਾਹਿਬ, ਤੁਸੀਂ ਮੈਨੂੰ ਸਮਝਦੇ।
ਚੱਲ ਗੱਲ ਸੁਣ ਬਾਬਾ ਜੀ, ਉਹ ਯਾਰ ਵੀਡੀਓ ਨਾ ਬਣਾਈ, ਬੰਦ ਕਰ।
ਇੱਥੇ ਪੈ ਰਹਿ ਜਾਣੇ ਸ਼ਾਇਦ।
ਹੂੰ ਚੱਲ, ਮੈਂ
ਵੀਡੀਓ ਪਤਾ ਕਿਉਂ ਬਣਾਉਂਦੇ ਤੋਂ ਵੀਡੀਓ
ਤੈਨੂੰ
ਪ੍ਰੂਫ ਵਾਸਤੇ
ਵੀਡੀਓ ਕੋਈ
ਪਤਾ ਜਦੋਂ ਲੱਗੀ
ਕ-
ਉਹ
ਜਾਂਦਾ
ਕਾਰਨ ਹੁੰਦਾ ਕੱਟ
ਮੈਂ ਸਮਝ ਗਿਆ।
ਹਾਂ ਵੀ ਕੱਲ ਨੂੰ ਕੋਈ ਸਾਡੇ ਤੇ ਐਲੀਗੇਸ਼ਨ ਨਾ ਲੱਗੇ ਵੀ ਸਾਡੇ
ਹਾਂ, ਨਹੀਂ
ਕੋਈ ਇੰਦੀਆਂ
ਇਹ ਥੋੜੀ ਗੱਲ
ਵੀ। ਹਾਂ,
ਜਨਾਨੀਆਂ ਕਹਿੰਦੀਆਂ ਹੁੰਦੀਆਂ ਵੀ ਹੱਥੀਂ ਹੱਥੀਂ ਪੇੜ
ਹੁੰਦੀ ਜਾ ਕੇ ਵਿਚਾਰੇ ਨੂੰ। ਯਾਰ ਯਾਰ ਬੰਦਾ ਯਾਰ ਖਾਣ ਪੀਣ ਵਾਲਾ ਵੀ ਚਾਹੀਦਾ ਯਾਰ, ਕੋਈ ਨਾ ਕੋਈ।
ਪਤਾ ਗੱਲ ਪਾਸੇ ਦੇ ਨਾ ਸਾਰੀ ਉਮਰ ਬੰਦਾ ਰੱਖ ਲੂਗਾ ਤੇ ਮੁੜ ਕੇ
ਇਹ ਵੀ ਕਿਹੜਾ ਇੱਕ ਅੱਧਾ ਪੱਤਾ
ਚਲੋ ਸਾਡੀ ਵੀ
ਮੁੜ ਕੇ ਨਹੀਂ ਬੰਦਾ ਰੱਖਣ ਜਾਂਦਾ,
ਪੈਣੀ ਆ ਗੋਲੀਆਂ 'ਚ ਰੱਖ ਉਹਦੇ ਲਗੋ ਲਗਾ
ਮੰਨ ਲਓ ਥੋੜਾ,
ਮੁੜ ਕੇ ਨਹੀਂ।
ਕੇ।
ਮੈਂ ਵੀ ਭਾਵੇਂ ਪਿੰਡ ਦਾ ਮੋਹਤਬਾਰ ਬੰਦਾ, ਮੇਰੀ ਵੀ ਥੋੜੀ ਇੱਜ਼ਤ ਆ।
ਮੰਨ ਲਓ ਮੇਰਾ ਭਰਾ,
ਚਾਰ ਸੌ ਰੁਪਏ ਹਿਸਾਬ ਨਾਲ ਕਰ ਦੋ।
ਨਹੀਂ ਨਹੀਂ, ਇਹ ਤੇ ਨਹੀਂ, ਇਹ ਇਹ ਲੰਮ ਸਮ ਪੰਜਾਹ ਹਜ਼ਾਰ ਰੁਪਇਆ ਕਰਾ ਦੇਣਾ, ਪੈਂਤੀ ਵੀ ਨਹੀਂ ਮੰਨਿਆ ਹੈਗਾ ਸਾਲਾ।
ਨਹੀਂ ਫਿਰ ਆ ਨਹੀਂ, ਨਹੀਂ ਬਾਬੇ ਉਹ ਮੰਨੀ ਦਾ ਹੁੰਦਾ। ਨਹੀਂ ਨਹੀਂ ਨਹੀਂ, ਮੰਨ ਕੇ ਚਲੋ ਫਿਰ ਤਿੰਨ ਸੌ ਰੁਪਿਆ ਨਹੀਂ, ਫਿਰ ਤੁਸੀਂ ਵੇਖ।
ਪੰਜਾਹ ਹਜ਼ਾਰ ਪੰਜਾਹ ਪੰਜਾਹ ਹਜ਼ਾਰ ਕਰਾ।
ਓਏ ਨਹੀਂ ਬਾਬੇ, ਉਹ ਮੰਨੀ ਦਾ ਹੁੰਦਾ ਵਾ, ਠੀਕ ਆ ਨਾ?
ਆ ਮੰਨ ਲਾ ਮੇਰੀ ਬਾਬਾ,
ਤੁਸੀਂ ਏਦਾਂ ਕਰੋ, ਪ- ਚਾਰ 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 ਸੌ ਰੁਪਏ ਹਿਸਾਬ ਨਾਲ ਕਰ।
ਇਹ ਇਹ ਯਾਰ ਬਾਬਾ ਯਾਰ ਮੰਨ ਜਾ ਯਾਰ,
ਨਹੀਂ ਮੰਨੀ, ਰਿਕੁਐਸਟ, ਬੇਨਤੀ ਆ, ਬੇਨਤੀ ਆ, ਠੀਕ ਆ,
ਚਲੋ ਚਾਰ ਸੌ ਕਰ ਲੈ।
ਇਹ ਨਹੀਂ ਮੈਂ ਕਰਦਾ, ਉਹ ਨਹੀਂ ਲਾਜ ਉਹ ਮੈਂ
ਬੇਨਤੀ ਬੇਨਤੀ ਆ ਯਾਰ। ਤੁਸੀਂ ਉਹਦੀ ਕਿਉਂ ਮੰਨਦੇ ਜੇ? ਉਹਨੂੰ ਆਪੇ ਪੁਲਿਸ ਮਨਾਊ ਹੁਣੇ।
ਤੇ ਫਿਰ ਫਾਇਦਾ ਕੀ ਬਾਬਾ ਜੀ, ਮੈਂ ਪੈਰੀ ਪਾਣਾ, ਹੱਥ ਪੈਣਾ।
ਆਹੋ ਅਸੀਂ ਤੇ ਕਹਿੰਦੇ ਪੁਲਿਸ ਨਾ ਖਿਲਾਰਨ।
ਮੈਂ ਖਲਾਰਾ ਫਿਰ ਪਾਉਣਾ ਹੀ ਪੈਣਾ ਇਹਨਾਂ ਨੂੰ।
ਉਹ ਯਾਰ ਹੱਥ ਪਵਾ ਲਓ, ਪੈਰੀ ਪਵਾ ਨਾ,
ਕਰਨੀ ਕਰ ਦਿੰਦੇ ਜਾਂ
ਇੱਕ ਮਿੰਟ ਵੀਰੇ, ਇੱਕ
ਮੈਂ
ਅਸੀਂ ਤੇ
ਮਿੰਟ ਗੱਲ
ਪੈਣਾ ਯਾਰ,
ਨਹੀਂ ਚੱਲ ਤੂੰ ਨਹੀਂ ਪਿੱਛੇ।
ਚਾਰ ਵਾਰ ਰੱਖਿਆ ਗਾੜੀ ਅਸੀਂ ਵੀ ਬੰਦ ਕਰਾਉਣਾ ਸੀ ਯਾਰ।
ਮੈਂ ਪੈਣਾ। ਉਹ ਯਾਰ ਤੂੰ ਰਹਿਣ ਦੇ।
ਮੈਂ ਨਾ ਵੀਰੇ, ਮੈਂ ਪੰਜ ਸਾਢੇ ਪੰਜ ਸੌ ਤੋਂ ਮੈਂ ਚਾਰ ਸੌ ਕਹਿ
ਇੱਥੇ ਮੰਨ ਲਿਆ।
ਨਹੀਂ ਆ ਕਿਆ ਗੱਲ,
ਦਿੱਤਾ, ਮੈਂ ਹੋਰ ਕੀ ਕਰਾਂ ਯਾਰ?
ਸਰਪੰਚ ਸਾਹਿਬ ਕਹਿ ਰਹੇ ਠੀਕ, ਗਲਤੀ ਮੰਨਦੇ ਹਾਂ ਜੀ। ਮੁੜ ਕੇ
ਕਰਾ ਲਓ
ਭਾਜੀ ਚਲ
ਐਸਾ ਕੰਮ ਨਹੀਂ ਕਰਾਂਗੇ।
ਪੰਜਾਹ ਹਜ਼ਾਰ।
ਪੰਦਰਾਂ ਹੋਰ ਦਵਾ ਦਿਓ।
ਨਹੀਂ, ਪੰਜਾਹ ਹਜ਼ਾਰ
ਪੰਦਰਾਂ ਵੀਹ ਹਜ਼ਾਰ।
ਸੱਤ ਯਾਰ ਮੰਨੀ ਦਾ ਹੁੰਦਾ ਵਾ।
ਪੰਜਾਹ ਪੰਜਾਹ ਪੰਜਾਹ
ਚਲੋ ਮੰਨੋ ਭਾਈ, ਚਲੋ ਸਾਡੀ ਵੀ ਮੰਨ ਲਓ।
ਸਿਰ ਸੱਤਰ ਕਰ ਦੋ
ਨਹੀਂ ਨਹੀਂ ਕਰਦੇ ਉਹ ਯਾਰ,
ਚਲ ਕਰਦੇ ਸੱਤਰ ਕਰ
ਸੱਤ, ਮੈਂ ਯਾਰ ਲੱਖ ਤੋਂ
ਕਰਦੇ ਨਾ ਉਹ ਤੇ ਤੈਨੂੰ ਪਤਾ ਪਰਾਲੀ ਵਾਲੇ ਬੰਦੇ ਨੇ,
ਕਰਦੇ ਮੇਰਾ ਭਰਾ, ਹੁਣ ਇੰਨਾ ਕੁ ਤੇ ਕਰਦੇ ਕਰਦੇ।
ਬਾਬਾ ਜੀ
ਮੈਂ ਸ਼ਮੀ ਭਾਈ ਨੂੰ ਕਹਿ ਦਾਂ
ਗੁੱਜਰ ਕੌਮ ਹੈ।
ਨਹੀਂ,
ਮੁੜ ਕੇ ਗਲਤੀ ਨਹੀਂ ਕਰਾਂਗੇ।
ਹਾਂ,
ਮੈਂ ਨਹੀਂ, ਮੈਂ ਇਕੱਲੇ ਨਹੀਂ, ਮੈਂ ਨਹੀਂ ਯਾਰ।
ਸ਼ਮੀ ਨੂੰ ਮੈਂ
ਇਹੋ ਜਿਹੀ ਮੁੜ ਕੇ ਗਲਤੀ ਨਹੀਂ
ਜਾ ਕਹਿਣਾ
ਪੰਜਾਹ ਹਜ਼ਾਰ ਰੁਪਈਆ ਮੰਨ ਕੇ ਚਲੋ।
ਕਰਾਂਗੇ।
ਆਹ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ ਜੀ।
ਸ਼ਮੀ ਭਾਜੀ ਯਾਰ ਇੰਨਾ ਕੁ ਤੇ ਕਰਦੇ, ਹੁਣ ਮੈਂ ਹੱਥ ਜੋੜਨਾ, ਮੈਂ ਵੀ ਜਾਵਾਂ, ਮੈਂ ਨਿਕਲਾਂ ਵਿੱਚੋਂ।
ਪੰਜਾਹ ਕਰ, ਉਹ ਮਸਾਂ ਪੰਜਾਹ ਕਰ ਲਓ,
ਉਹ ਯਾਰ ਕਿਉਂ ਸਰਪੰਚ ਸਾਹਿਬ ਤੁਸੀਂ ਕਿਉਂ ਕਿਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਯਾਰ
ਪੰਜਾਹ ਕਰ ਲਓ, ਪੰਜਾਹ ਕਰ ਲਓ।
ਨਹੀਂ ਪੰਜਾਹ ਨਹੀਂ,
ਤੁਸੀਂ ਨਾ। ਮੈਂ ਨਾ ਪਤਾ ਕੀ ਆ, ਅੱਗੇ
ਅੱਛਾ ਵੀ ਮੇਰੀ ਵੀ ਮੰਨੋ।
ਪਤਾ ਕੀ ਪੰਜਾਹ ਪਤਾ ਕੀ ਫਿਰ ਉਨਕੀ ਵੀ ਨਿਸ਼ੇਧੀ ਹੈ,
ਜਵਾਬ ਮੈਨੂੰ ਵੀ ਦੇਣਾ ਪੈਂਦਾ ਵਾ।
ਮੈਂ ਮੈਂ
ਉਹ ਆਏ ਦੇ ਆ।
ਹੁਣ ਇਹ ਲਾਈਵ ਚੱਲਦਾ ਪਿਆ ਵਾ,
ਇੱਕ ਮਿੰਟ, ਉਹ ਪੈਲੀ ਪੈ ਗਈ
ਹਾਂ, ਨਹੀਂ ਨਹੀਂ, ਮੈਂ ਸਮਝਣਾ ਗੱਲ, ਮੈਂ ਸਮਝਣਾ।
ਇਹਦਾ ਜਵਾਬ ਮੈਨੂੰ ਵੀ ਦੇਣਾ ਪੈਣਾ ਵਾ, ਠੀਕ ਹੈ ਨਾ? ਜੇ ਮੈਂ ਇਹਦੇ ਚ ਮੇਰਾ ਕੋਈ ਨਿੱਜੀ ਹੋਵੇ ਤਾਂ ਮੈਂ ਆਖਾਂ ਕਿ ਪੈਸੇ ਮੈਂ ਲੈ ਕੇ ਜਾਣੇ ਆ, ਪੈਸੇ ਵੀ ਇੱਥੇ ਇਹਦੇ ਕੋਲ
ਇੰਨਾ ਥੋੜੀ ਜਾਂ ਇੱਥੇ ਲੜੇਗਾ ਮੈਂ
ਚਲੋ ਮੇਰੀ ਗੱਲ
ਹੀ ਰਹਿ ਜਾਣੇ ਆ।
ਕਿੱਥੇ ਲੈਣੇ।
ਸੁਣੋ, ਉਹਦੇ ਉਹ ਉਹ ਬੰਦੇ ਦੇ ਅਕਾਊਂਟ 'ਚ ਜਾਣੇ ਆ ਪੰਜਾਹ ਹਜ਼ਾਰ ਰੁਪਏ।
ਠੀਕ ਹਾਂ, ਠੀਕ। ਉਹਦੀ ਭਾਜੀ ਮੰਨ ਨਹੀਂ ਮੰਨ ਕੇ ਚੱਲੀਦਾ ਹੁੰਦਾ ਵਾ।
ਉਹ ਯਾਰ ਪੰਜ ਚਾਰ ਹਜ਼ਾਰ ਤੇ ਤੇ ਭਈਆ ਬੰਦਾ ਲੱਭ ਕੇ ਰੱਖ ਲੈਂਦੇ ਨਾ।
ਤੁਸੀਂ ਕਿੱਦਾਂ
ਮੇਰਾ ਭਰਾ ਹੁਣ ਤੂੰ ਕੀ ਕਿਹਾ ਸੀ ਮੈਨੂੰ?
ਹੈਂ, ਪੰਜਾਹ ਗਿਆ, ਪੰਜਾਹ ਗਿਆ,
ਇਹ ਪੰਜਾਹ ਤੇ ਪੰਦਰਾਂ ਕਹਿੰਦਾ ਹੋਰ ਤੇ।
ਮੈਂਟਲ ਡਿਸਟਰਬ ਆ
ਭਾਜੀ ਕਰੋ ਯਾਰ,
ਪੰਜਾਹ ਹਜ਼ਾਰ,
ਨੰਬਰ ਮੈਂ ਕੀ ਕਰਾਂ ਯਾਰ
ਚਲੋ ਮੁਕਾਓ ਯਾਰ ਮੇਰਾ ਭਰਾ, ਚਲੋ ਮੁਕਾਓ ਯਾਰ, ਮੁਕਾਓ, ਚਲੋ ਯਾਰ ਸਾਨੂੰ ਵੀ।
ਪੰਜਾਹ ਹਜ਼ਾਰ।
ਮੁੜ ਕੇ ਅਸੀਂ ਗਲਤੀ ਵੀ ਨਹੀਂ ਕਰਾਂਗੇ।
ਚਲ ਆ ਜਾਓ, ਆ ਜਾਓ, ਆਓ ਭਾਈ।
ਆਓ
ਭਾਜੀ, ਮੈਂ ਖੜ ਜਾ।
ਪਰ ਦੇਖ ਲਓ ਮੈਂ ਆਪਣੀ ਰਿਸਪੌਂਸ ਮੈਂ ਨਹੀਂ ਮੰਨਣਾ।
ਜੋਗੀ ਦੇ ਡਾਲੇ ਦੀ ਬਣਾਈ ਜਾਂਦਾ।
ਨਹੀਂ ਪਤਾ ਕੀ ਆ ਨਿਸ਼ਾਨ ਵੀਰ, ਪੰਜਾਹ ਹਜ਼ਾਰ ਕਹਿੰਦਾ ਪਿਆ ਯਾਰ ਬੇ।
ਪੰਜਾਹ ਹਜ਼ਾਰ
ਚਲ ਆ ਜਾਓ,
ਆ ਜਾਓ।
ਹਾਂ ਪੰਜਾਹ ਨਹੀਂ ਵੀਰ ਜੀ, ਤੁਸੀਂ ਨਾ ਇੱਧਰ ਬੇ ਤੇਰੀ ਯਾਰ ਤੂੰ ਮੰਨਦਾ ਕਿਉਂ ਨਹੀਂ ਯਾਰ?
ਆ ਜਾਓ ਫਿਰ, ਆ ਜਾਓ, ਸਾਡੀ ਮੰਨ ਆ
ਮੈਨੂੰ ਜਵਾਬ ਅੱਗੇ ਦੇਣਾ ਪੈਣਾ
ਯਾਰ ਵੇਖੋ,
ਮੁੜ ਕੇ ਅਸੀਂ ਗਲਤੀ ਨਹੀਂ
ਵਾ।
ਨਹੀਂ ਤਿੰਨ ਸੌ ਰੁਪਏ ਨਾਲ
ਕਰਾਂਗੇ।
ਉਹ ਯਾਰ ਕੋਈ ਨਹੀਂ
ਵੇਲਾ
ਵੀ ਤੇ ਪੰਜਾਹ ਨਹੀਂ ਬਣਦਾ,
ਦੇਣਾ
ਮੈਨੂੰ ਅੱਗੇ ਜਵਾਬ
ਉਦੋਂ ਵੱਧ
ਪੈਣਾ, ਉਹ
ਦੇਣਾ ਪੈਣਾ,
ਬਣਦੇ ਆ ਵੇਖੋ।
ਦੇ ਦੇਣਗੇ ਬਾਬਾ ਜੀ ਵੀ।
ਨਾ ਨਾ, ਮੁੜ ਕੇ ਗਲਤੀ ਨਹੀਂ ਕਰਾਂਗੇ।
ਤਿੰਨ
ਆ ਜਾਓ ਵੀਰੇ।
ਮੈਨੂੰ ਅੱਗੇ ਜਵਾਬ ਦੇਣਾ ਪੈਣਾ ਯਾਰ।
ਆ ਗੱਡੀ ਡੱਕਦਾ ਮੜੀ,
ਮੈਂ ਮੈਂ ਕੀ ਕਰਾਂ, ਮੈਂ ਬੜੇ ਕੁੱਤੀ ਕੌਮ ਹੁੰਦੀ ਹੈ, ਮੈਂ ਕੀ ਕਰਾਂ?
ਆਹ ਉੱਥੇ ਡੱਕ ਦੋ।
ਮੈਂ ਜੋ ਮਾਰੇ ਨਾ ਫਿਰ ਉਹ ਗੱਲ ਸਰਪੰਚ ਸਾਹਿਬ ਦੂਰੇ ਦੀ ਗੱਲ ਬਣਾਇਆ ਹੈ ਤੇ ਗੱਲ ਇਹ ਆ ਵੀ
ਹਾਂ
ਇਹਦੀ ਗੱਲ ਤੇ ਮੈਂ ਮੈਂ ਨਹੀਂ ਮੰਨਣਾ।
ਅਹ, ਨਹੀਂ ਉਹ ਗੱਲ ਬਣੀ ਸੀ ਉਹ ਉਹ ਤੇ ਗੱਲ ਕਰੀ ਜਾਊ। ਮੈਂ ਕਹਿੰਦਾ ਅਟੈਕ ਨਹੀਂ ਹੋ ਗਿਆ ਕੁੜੀ ਨੂੰ ਇਦਾਂ ਹੁੰਦੇ ਨਾ।
ਬੋਲਣ ਦਾ ਉਹ ਇੰਗਲਿਸ਼ ਝਾੜਨ ਪਿਆ।
ਆਓ ਮਾੜੀਆਂ ਆਇਓ,
ਚਲ ਆ ਜਾ ਭਰਾਵਾ।
ਪਾਣੀ ਪਿਆ ਯਾਰ ਕਿਤੇ,
ਪਾਣੀ ਲਿਆਓ ਪੰਜਾਈ, ਪਾਣੀ ਲਿਆਓ।
ਮੈਂ ਸਿਰ ਪੀੜ ਹੋਣ ਲੱਗ ਪਿਆ, ਸਿਰ ਪੀੜ ਹੋਣ ਲੱਗ ਪਿਆ ਮੇਰਾ।
ਆਹੋ ਫਿਰ ਉਹ ਤੇ ਹੈ ਹੀ, ਗਰਮੀ ਬੜੀ। ਸਰਪੰਚ ਸਾਹਿਬ ਆਓ।
ਉਹ ਗੋਲੀ, ਚਲ ਆਓ ਰੋਟੀ ਖਾ ਕੇ ਫਿਰ ਗੋਲੀ ਖਾ ਕੇ।
ਨਹੀਂ
ਇਹਦੀ ਫੋਟੋ ਵੀ ਖਿਚਾ ਲਓ, ਇਹ ਇਹਨੂੰ ਹੈਂਡ ਓਵਰ ਕੀਤਾ ਇਹਨਾਂ ਨੂੰ ਅਸੀਂ।
ਆਹੋ
ਆ ਵਿੱਚ
ਸਰਪੰਚ
ਕੱਲ ਨੂੰ ਭਾਵੇਂ ਹੋਰ ਕੋਈ
ਉਹ ਆ ਸਾਰੀ ਵੀਡੀਓ ਚ ਹੈਂਡ ਓਵਰ ਹੋਣ ਡਿਆ ਵਾ ਕਿ
ਸਾਹਿਬ ਵੀ ਕਰ ਲਿਓ ਵਿੱਚ ਉਹ ਲੈ ਲਿਓ ਭਾਜੀ, ਸਰਪੰਚ ਸਾਹਿਬ ਦੀ ਉਹ ਲੈ ਲਿਓ।
ਕੋਈ ਨਹੀਂ, ਕਰ ਲਓ ਕਰ।
ਨਹੀਂ ਉਹ ਤੇ।
ਬੈਠ ਕੇ ਬੈਠ ਕੇ ਬਿਠਾਓ।
ਹਾਂ ਤੁਸੀਂ ਲਓ, ਤੁਸੀਂ ਵੀਡੀਓ ਵੀ ਲਓ, ਕੋਈ ਚੱਕਰ ਨਹੀਂ।
ਹਾਂ ਬਹਿ ਜਾਓ ਬਹਿ।
ਠੀਕ ਹੈ ਜੀ, ਬਹਿ ਜਾ ਪੁੱਤ, ਬਹਿ ਇੱਥੇ, ਇੱਥੇ ਇੱਥੇ ਬਹਿ ਜਾ।
ਨਹੀਂ, ਮਤਲਬ ਕੱਲ ਨੂੰ ਇਹਨਾਂ ਨੂੰ ਕੋਈ ਪੁੱਛੇ ਵੀ ਤੁਹਾਡੇ ਕੋਲ ਬੰਦਾ ਹੀ ਕੋਈ ਹੋਰ ਹੀ ਨਿਕਲ ਆਇਆ ਤਾਂ ਅਸੀਂ ਕਹੀਏ ਵੀ ਅਸੀਂ ਇਹਨਾਂ ਨੂੰ
ਆ
ਨਹੀਂ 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 ਨਹੀਂ,
ਇਹਨਾਂ ਨੂੰ ਅਸੀਂ ਹੈਂਡ ਓਵਰ ਕਰ ਦਿੱਤਾ।
ਮੈਂ ਖੁਦ ਕਹਿਣਾ ਹੁੰਦਾ ਵਾ,
ਨਹੀਂ, ਮੈਂ ਵੈਸੇ ਗੱਲ ਕਰਨ ਦਾ, ਇਹਨਾਂ ਕੋਲ ਵੀ
ਨਹੀਂ
ਉਹ ਲਿਖਾ ਲਿਓ ਨਾ।
ਕੋਈ ਪ੍ਰੂਫ ਹੋਏ।
ਸੁਣੋ ਗੱਲ, ਉਹ ਲਿਖਾਣਾ ਵੀ ਹੈ ਤੇ ਫੋਟੋ ਲੈ ਲਈ ਦੋ ਦੇ ਜਾਓਗੇ ਲੈ ਲਈ ਹੈਗੀ।
ਤੁਸੀਂ ਵੀਡੀਓ ਲੈ ਲਓ, ਠੀਕ ਹੈ ਜੀ। ਹਾਂ ਹਾਂ
ਜਾਣ ਲੱਗੇ ਵੀ ਲੈ ਲੈਣਾ।
ਤੁਸੀਂ ਜੇ ਕੋਈ ਹੋਰ ਬੰਦਾ ਆਂਦਾ ਨਾ, ਉੱਥੇ ਆਸ਼ਰਮ ਚ ਪਹੁੰਚ ਜਾਣਾ।
ਸਾਰੇ ਜਾਣਦੇ ਆ ਮੈਨੂੰ,
ਆ ਜਾ।
ਮੈਂ ਪੀ ਲਿਆ।
ਜਿੰਨੇ ਵੀ ਆਉਂਦੇ ਆ ਨਾ ਬੰਦੇ ਲੈਣ, ਉਹ
ਉਹ ਪਤਾ ਮੈਨੂੰ
ਮੇਰੇ ਕੋਲ ਆ ਜਾਓ ਨਹੀਂ,
ਸਾਰੇ ਮੈਨੂੰ ਜਾਣਦੇ ਆ।
ਆ, ਤੁਸੀਂ ਕੀ ਕਰਨਾ ਬਸ, ਇਹ ਤਾਂ ਜਾਣਾ ਹੀ ਆਸ਼ਰਮ ਦਾ।
ਪਾਲ ਵੀਰ ਜਾਂਦਾ ਵਾ, ਹੈਪੀ ਵੀਰ ਜਾਂਦਾ ਵਾ, ਮਨਜੋਤ ਵੀਰ ਜਾਂਦਾ ਵਾ, ਸਾਰੇ ਵੀਰ
ਮੇਰੇ ਕੋਲ ਆ ਜਾਓ। ਮੈਂ ਕਿਹਾ ਕੋਈ ਹੋਰ ਬੰਦਾ ਆਏਗਾ ਤੇ।
ਕਿ ਨਹੀਂ, ਇਹ ਤਾਂ ਜਾਣਾ ਆਸ਼ਰਮ ਚ ਇਹਨਾਂ ਨੇ, ਹੋਰ ਕਿੱਥੇ ਜਾਣਾ?
ਮੈਨੂੰ ਜਾਣਦੇ ਆ।
ਨਹੀਂ ਤਾਂ ਹੁਣ ਤਿੰਨ ਸੌ ਤੋਂ ਵੀ ਘੱਟ ਦੇ ਦੀ।
ਓ ਜਨਾਬ, ਬੈਠ ਬੈਠ ਬੈਠੋ ਬਾਬਾ ਜੀ, ਬੈਠੋ।
ਚਲੋ ਭਾਜੀ, ਮੈਂ ਆਪਣੀ ਰਿਸਪੌਂਸਿਬਿਲਟੀ ਤੇ ਹੁਣ ਕਿਹਾ ਆ, ਮੈਨੂੰ ਵੀ ਥੋੜਾ ਜਿਹਾ ਦੇਖਣੇ ਪੈਂਦਾ ਵੀ ਚਲੋ
ਬੈਠੋ ਬਾਬਾ ਜੀ,
ਚਲੋ ਚਲੋ, ਦੱਸੋ ਦੱਸੋ ਤੁਸੀਂ।
ਬੈਠੋ ਬੈਠੋ।
ਹੋ ਗਿਆ ਹੋਈ। ਠੀਕ ਹੈ ਜੀ,
ਤੇ ਦੱਸ ਦੋ ਨਾ ਸ- ਚੋਰੇ ਵੀ ਗੱਲ ਚ ਆ
ਮਾਰ ਜੀ,
ਪੰਜਾਹ ਹਜ਼ਾਰ
ਜਾਏਗੀ ਨਾ।
ਇਹਨਾਂ ਨੂੰ ਤੁਸੀਂ ਇਹਦੀ ਮਜ਼ਦੂਰੀ ਜਿਹੜੀ ਨਾ,
ਤੁਸੀਂ ਇਹਨੂੰ ਪੈਸੇ ਫੜਾਓ, ਮੈਂ ਬੋਲ ਮੈਂ ਸਾਰਾ ਮੈਂ ਦੇਣਾ।
ਜਿਹੜੀ ਇਹਦੀ ਮਜ਼ਦੂਰੀ ਹੈ ਨਾ, ਚਲੋ ਤੁਸੀਂ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦੇ ਦਿਓ, ਜਾ ਦੇ ਦਿਓ।
ਤਿੰਨ ਸੌ ਨਾਲ ਵੇਖੋ ਚੁਰੰਜਾ ਹਜ਼ਾਰ ਬਣਦਾ, ਤੁਹਾਨੂੰ ਵੀ ਪਤਾ, ਨੌ ਛੇ ਚੁਰੰਜਾ।
ਉਹ ਚਲੋ,
ਹੈ ਪੈਸੇ ਮੈਂ ਦਿਆਂ?
ਚਲੋ ਕੋਈ ਨਹੀਂ।
ਨਹੀਂ ਨਹੀਂ, ਮਤਲਬ ਕਿ ਜਿਸ ਦਿਨ ਸਰਪੰਚ ਕੋਲੋਂ ਲੈ ਕੇ ਮੈਂ ਹੁਣ ਇਸ ਵੇਲੇ ਇੰਨੇ ਪੈਸੇ ਨਹੀਂ, ਸਰਪੰਚ ਕੋਲੋਂ ਲੈ
ਮੈਂ ਦੇ ਦਿੰਦਾ, ਗੱਲ ਕਿ ਨਿਕਲ ਗਈ।
ਲੈ
ਲੈ ਲੈ ਜਿਸ ਦਿਨ ਮੈਂ ਤੇ ਉਹ
ਉਹ ਕੋਈ ਗੱਲ ਨਹੀਂ,
ਨਹੀਂ, ਪੈ-
ਜਦ
ਯਾਰ,
ਪੈਸੇ ਪਤਾ ਕੀ ਹੈ,
ਗਾਹਾਂ
ਉਹ ਦਿੰਦਾ ਆ, ਇਹ ਦਿੰਦਾ।
ਪੈਸੇ ਸ਼ੰਮੀ ਭਾਈ ਪਤਾ ਕੀ ਹੈ, ਪੈਸੇ ਆਏ ਨਾ ਹੁਣ ਹੈਂਡ ਓਵਰ ਕਰ ਦਿਓ,
ਹਾਂ, ਹੁਣ ਇਹ ਨਹੀਂ,
ਹਾਂ,
ਸਰਪੰਚ ਦੇ।
ਇਹ
ਉਹ ਕਹਿੰਦੇ ਦੇ ਦਿੰਦੇ, ਤੁਸੀਂ ਜ਼ਿੰਮੇਵਾਰੀ ਲੈ ਲਓ, ਦੇ ਦਿਓ, ਕੋਈ ਗੱਲ ਨਹੀਂ।
ਫਿਰ ਤੁਸੀਂ ਆਪਸ ਚ ਜਿੱਦਾਂ ਮਰਜ਼ੀ ਕਰਦੇ ਰਹੋ,
ਆਹੋ।
ਹਾਂ, ਤੁਹਾਡੇ ਤੇ ਸਾਨੂੰ ਕੋਈ ਗੱਲ ਨਹੀਂ।
ਫਿਰ ਤੁਸੀਂ ਜਿੱਦਾਂ ਮਰਜ਼ੀ ਕਹਿਣਾ ਉਹ ਕਰਦੇ ਰਹੋ।
ਹਾਂ
ਨਹੀਂ, ਮੈਂ ਇਹ ਕਹਿਣ ਪਿਆ ਮੰਨ ਲਈ ਨਾ ਤੁਹਾਡੇ ਸਾਹਮਣੇ, ਹੁਣ ਤੁਹਾਡੇ ਸਾਹਮਣੇ ਨੱਠਣ ਲੱਗਾ, ਕਮਾਲ ਹੈ।
ਨਾ ਨਾ, ਜੋ ਕਿਹਾ ਤਾਂ ਇਹ ਨਾ ਦੇਗਾ, ਇਹ
ਨਹੀਂ,
ਹਾਂ
ਸੁਣੋ, ਇਹ ਨਾ ਦੇਗਾ ਮੇਰੇ
ਆਹ
ਨਹੀਂ ਭਾਜੀ, ਇਹ ਇਹ ਨਾ ਮੰਨੋ।
ਇਲਾਕੇ ਨਾ ਬੋਲੇ। ਮੈਂ ਕਹਿੰਦਾ ਪੰਜਾਹ ਮੇਰੇ ਕੋਲ ਲੈ ਲਓ।
ਇਹ ਤੁਸੀਂ ਖੁਦ ਕਹਿ ਰਹੇ ਜੀ ਹੁਣੇ ਕਿ ਪੰਜਾਹ ਹਜ਼ਾਰ ਮੈਂ ਦੇ ਦੇਣਾ ਵਾ, ਤੁਸੀਂ ਆਪਸੇ ਗੱਲ ਆਹੋ।
ਉਹ ਯਾਰ, ਮੇਰੇ ਕੋਲ ਤਾਂ ਪੰਜਾਹ ਲੱਖ ਹੈ, ਮੇਰੇ ਕੋਲ ਨਹੀਂ ਪੈਸੇ ਦੀ ਕੋਈ ਗੱਲ ਹੈ, ਕੋਈ ਘੱਟ ਹੈ।
ਹੂੰ, ਨਹੀਂ ਇਹ
ਹਾਂ, ਨਹੀਂ ਉਹ ਤਾਂ ਹੈ ਆ, ਉਹ ਉਹ
ਪੰਜਾਹ ਦੀ ਨਹੀਂ ਕੋਈ ਗੱਲ, ਮੈਂ ਕਹਿੰਦਾ ਪੈਸੇ ਦੀ
ਇਹ ਭਾਜੀ ਇਹ ਨਾ
ਉਹ ਤੇ
ਕੋਈ ਗੱਲ ਹੈ, ਪੈਸੇ ਬੜੇ
ਕਹੋ ਹੁਣ, ਸਾਰੀਆਂ ਗੱਲਾਂ ਇਹਦੀਆਂ ਨਾ ਮੰਨੋ, ਸਾਡੀ ਇੱਕ ਅੱਧੀ ਸਾਡੀ ਵੀ ਮੰਨ
ਨਹੀਂ ਨਹੀਂ,
ਇੱਕ ਅੱਧੀ ਤਾਂ ਮੰਨੋ
ਲਓ।
ਚਲੋ
ਨਹੀਂ, ਤੁਹਾਡੀ ਮੰਨ ਲਈ
ਯਾਰ।
ਹੁਕਮ ਕਰੋ, ਮੈਂ ਲਿਆ ਦਾ।
ਬਾਬਾ ਜੀ, ਮੇਰੀ ਗੱਲ ਸੁਣ ਤੁਹਾਡੀ।
ਹਾਂ, ਪੈਸੇ ਇਹਨੂੰ ਹੈਂਡਓਵਰ ਕਰੋ ਸਰਪੰਚ ਸਾਹਿਬ ਨੂੰ ਤੇ ਅਸੀਂ ਵੀਡੀਓ ਬਣਾ ਕੇ ਤੇ ਚੱਲੀਏ।
ਚੱਲ ਦੇ ਦੋ ਭਾਜੀ,
ਬਾਅਦ ਚ ਭਾਵੇਂ ਉਸੇ ਵੇਲੇ ਫੜ ਲਿਓ, ਮੈਨੂੰ ਨਹੀਂ ਪਤਾ,
ਉਹਲੇ ਦੇ ਉਹਲੇ ਲੈ ਲਓ
ਹਾਂ, ਉਹ ਤੁਹਾਨੂੰ ਮੋੜ ਦੇਣ, ਕੋਈ ਗੱਲ ਨਹੀਂ।
ਪਰ ਮੈਂ ਸਰਪੰਚ ਸਾਹਿਬ ਨੂੰ ਪੁੱਛਣਾ ਬਾਅਦ ਚ।
ਨਹੀਂ, ਸਰਪੰਚ ਸਾਹਿਬ ਨੂੰ ਕਹਿ ਦਿੰਦੇ ਆ, ਮੇਰੀ ਗੱਲ ਸੁਣ, ਪੈਸੇ ਮੈਂ
ਯਾਰ, ਮੰਨ ਜੋ ਕਿਸੇ ਪਾਸੇ।
ਨਹੀਂ। ਮੇਰੇ ਕੋਲ ਗੱਲ ਚੱਲ ਦੇਣੀ ਤੇ ਹੈ ਹੀ ਹੈ ਗੱਲ।
ਯਾਰ ਕੱਲ ਨੂੰ ਸਰਪੰਚ ਇਹ ਯਾਰ ਇਹ ਚੀਜ਼ਾਂ ਮੈਂ ਇਹਨਾਂ 'ਚ
ਆਹੋ, ਨਹੀਂ ਕੋਈ
ਆ
ਵਿਚਰਦਾ ਰਹਿਣਾ। ਸਰਪੰਚ ਸਾਹਿਬ ਨੇ ਕੱਲ ਨੂੰ ਕਿ- ਨਾ ਤੁਸੀਂ ਸਰਪੰਚ ਸਾਹਿਬ ਨੂੰ ਦਿੱਤੇ, ਸਰਪੰਚ ਸਾਹਿਬ ਕੋਲੋਂ ਨਹੀਂ ਕੋਈ ਭਰਦਾ ਹੁੰਦਾ।
ਉਹ ਨਹੀਂ ਯਾਰ, ਕੋਈ ਪਿੰਡ ਛੱਡ ਕੇ ਚੱਲ ਜਾਣਾ ਪੰਜਾਹ
ਯਾਰ
ਉਹ ਯਾਰ ਚਲੋ
ਹਜ਼ਾਰ ਵਾਸਤੇ।
ਤੂੰ ਨਾ
ਗੱਲ ਮੁਕਾ ਯਾਰ।
ਤੇ ਦੇ ਦੋ, ਦੇ ਦੋ ਫਿਰ, ਕਿੱਡੀ ਕੁ ਗੱਲ, ਅਸੀਂ ਕਿਹੜਾ ਲੈ
ਤੂੰ ਨਾ ਗੱਲ ਮੁਕਾਉਣੀ ਆ ਕਿ ਜਾਂ ਰੌਲਾ ਪਾਉਣਾ ਫੇਰ ਮੇਰੇ ਕੋਲ।
ਯਾਰ, ਮੁੱਕ ਗਈ ਗੱਲ ਤੇ ਫਿਰ ਕਿਹਦੀ ਗੱਲ
ਚੱਲੇ ਆ ਨਾਲ? ਅਸੀਂ ਕਿਹੜਾ ਲੈ ਚੱਲੇ ਆ?
ਚਲੋ ਠੀਕ ਹੈ, ਜਿੱਦਾਂ ਜਿੱਦਾਂ ਤੈਨੂੰ ਠੀਕ ਲੱਗੇ ਭਾਈ।
ਆਹੋ, ਹੁਣ ਤੇ ਗੱਲ ਕਰ ਜਰਾ।
ਹਾਂ, ਜਾ ਜਾ ਲੈ ਫਿਰ ਪੰਜਾਹ ਹਜ਼ਾਰ ਰੁਪਏ ਨੂੰ ਫੜਾ।
ਅਸੀਂ ਕਿਹੜਾ ਅਸੀਂ ਕਿਹੜਾ ਲੈ ਚੱਲੇ
ਹਾਂ,
ਕਿਆ ਮਕਾ ਦੇ।
ਆ? ਲੈ ਗਏ ਹੋ, ਇਦਾਂ ਹੀ ਲੈ ਜਾਓ ਵਾਪਸ।
ਇਹ ਤੁਸੀਂ ਇਦਾਂ ਕਰੋ, ਮੈਂ ਦੇ ਦਾਂਗਾ, ਮੈਂ ਮੇਰੇ ਕੋਲ ਲੈ ਲਓ।
ਹਾਂ ਹਾਂ, ਉਹ ਨਹੀਂ, ਉਹ ਉਹ ਬਾਅਦ ਦੀ ਗੱਲ ਹੈ, ਵੇਖੋ
ਨਹੀਂ ਤੁਹਾਨੂੰ ਫੜਾਉਨੇ ਪੈਸੇ।
ਆ ਨਹੀਂ ਠੀਕ,
ਇੱਕ ਵਾਰੀ
ਕਿਹੜੀ ਗੱਲ ਆ?
ਮੈਂ ਉਹ ਕਹਿੰਦਾ ਉਹਨੂੰ ਘਰੋਂ ਜਾ ਕੇ ਪੈਸੇ ਲਿਆਣੇ, ਮੈਂ ਉਹ ਬਾਬਾ ਜੀ ਦਾ ਮੰਨ ਲਈ ਨਾ ਜ-
ਮੈਂ ਭਾਜੀ ਪੈਸੇ ਤੁਹਾਡੇ ਤੋਂ ਲੈਣੇ ਆ, ਮੇਰੀ ਠੀਕ ਹੈ, ਮੈਂ ਨਹੀਂ ਲੈਣੇ ਪਰਿਵਾਰ ਨੂੰ।
ਹਾਂ ਬਿਲਕੁਲ ਸ਼ਮੀ
ਆਪਾਂ ਲਿਖਤੀ ਰੂਪ ਚ ਕਾਗਜ਼ ਲੈਣਾ ਹੁਣ।
ਹਾਂ ਲਾ ਹਾਂ,
ਸ਼ਮੀ ਬਾਜੀ
ਹਾਂ, ਲਿਖਤੀ ਰੂਪ ਚ ਲੈਣਾ ਕਾਗਜ਼ ਆਪਾਂ ਇੱਕ।
ਲਿਖਤੀ ਰੂਪ ਦੇ ਵਿੱਚ ਇੱਕ ਕਾਗਜ਼ ਤੁਸੀਂ ਕਰ ਦਿਓ ਆਪਣਾ।
ਚਲੋ ਭਾਜੀ, ਆਪੇ ਕਰ ਲੈਣਗੇ, ਲਿਖ ਲਓ,
ਹਾਂ,
ਹਾਂ, ਲਿਖ ਲਓ।
ਆ ਮੈਂ ਤੂੰ ਲੈ- ਲਿਖ ਲੋ, ਮੇਰੀ ਗੱਲ ਸੁਣ, ਮਰੋ- ਜਦ ਮੇਰੀ ਗੱਲ ਸੁਣ, ਜਿੰਨੀ ਦੇਰ ਨਹੀਂ ਨਾ ਮੰਨੀ ਦੀ, ਉਨੀ ਦੇਰ ਤੁਹਾਡੇ ਭਰਾਵਾਂ ਕੋਲ ਲੜਿਆ ਕਰਦੇ ਸੀ।
ਉਹ ਮੈਂ ਮੇਰੇ ਕੋਲ ਨਹੀਂ ਹਾਂ
ਜਦ ਮੰਨ ਲਈ ਨਾ ਇਹਨਾਂ ਨੇ ਮਕਾੜੀ ਉਧਰ ਲਈ ਤੇ ਮਕਾੜੀ ਅਸੀਂ ਮੰਨ ਲਈ ਕਿ ਠੀਕ ਹੈ,
ਹਾਂ
ਕਿੱਦਾਂ?
ਯਾ
ਠੀਕ ਹੈ,
ਲਿਖਾ ਦੋ,
ਉਹ ਨਹੀਂ ਭਾਜੀ, ਕਿਉਂ ਸਮਝਦੇ ਨਹੀਂ ਯਾਰ ਤੁਸੀਂ ਗੱਲਾਂ?
ਮਤਲਬ ਸਰਪੰਚ ਮਤਲਬ ਕਿ ਸਰਪੰਚ ਰਿਸਪਾਂਸਿਬਲ
ਲਿਖਾਉਣ
ਉਹ ਬੜਾ ਨਹੀਂ
ਨਹੀਂ ਹੈ।
ਲਿਖਾਉਣ ਨਾਲ ਬਾਅਦ ਚ ਮੈਨੂੰ ਪਤਾ ਨਾ ਇਹਨਾਂ ਚੀਜ਼ਾਂ 'ਚ ਮੈਂ।
ਲੈਣੇ ਆ।
ਹਾਂ, ਇਹਨੂੰ ਪੈਸੇ ਹੈਂਡ ਓਵਰ ਕਰੋ ਸਰਪੰਚ ਸਾਹਿਬ ਨੂੰ ਤੇ ਠੀਕ ਹੈ ਜੀ, ਜਿੱਦਣ ਇਹਦਾ ਪਰਿਵਾਰ ਲੱਭ ਕੇ ਜਾਂ ਅਕਾਊਂਟ ਲੱਭ।
ਮੈਂ ਜਾਇਜ਼ ਰਕਮ ਲਿਆਉਣੀ ਯਾਰ, ਫਰਕ ਕੀ ਹੈ?
ਹਾਂ ਭਾਈ, ਜਾਓ ਤੁਸੀਂ, ਹੱਦ ਹੋ ਗਈ ਤੁਹਾਡੇ ਲਈ।
ਕਿਹੜੀ?
ਕਾਗਜ਼ ਲਿਖ ਕੇ ਆਪਾਂ ਉੱਤੇ ਪੈਸੇ ਰੱਖ ਕੇ ਉਹਦੀ ਫੋਟੋ ਲੈ ਕੇ, ਵੀਡੀਓ ਲੈ ਕੇ ਆਪਾਂ।
ਸਰਪੰਚ ਸਾਹਿਬ, ਤੁਸੀਂ ਆਪਣੀ ਲੈਟਰ ਪੈਡ ਫੜੋ, ਉਹਦੇ ਤੇ ਲਿਖੀ ਆਪਾਂ ਵੀ ਮੈਂ ਪੰਜਾਹ ਹਜ਼ਾਰ ਰੁਪਇਆ ਲੈ ਲਿਆ ਵਾ ਇਸ ਬੰਦੇ ਦਾ।
ਹਾਂ, ਕਾ ਲਿਆਓ ਲੈਟਰ ਪਰ, ਸਰਪੰਚ ਸਾਹਿਬ ਲਿਆਓ ਕੁਝ।
ਪ- ਆਪਣੀ ਲੈਟਰ ਪੈਡ ਤਾਂ ਤੁਹਾਡੇ ਤੋਂ ਹੈਗੀ ਆ, ਠੀਕ ਹੈ ਜੀ? ਆਪਣੀ ਲੈਟਰ ਪੈਡ ਤੋਂ ਲਿਆਓ, ਅਸੀਂ ਉਹ ਤੋਂ ਫੋਟੋ ਇੱਕ ਅਸੀਂ ਫੋਟੋ ਕਾਪੀ ਅਸੀਂ ਲੈ ਜਾਂਦੇ ਆ, ਓਰੀਜਨਲ ਓਰੀਜਨਲ ਸਾਨੂੰ ਦੇ ਦਿਓ, ਉਹਦੀ ਫੋਟੋ ਕਾਪੀ ਤੁਸੀਂ ਰੱਖ ਲਿਓ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇਹ ਚਾਰਜ ਸੁਣੋ ਗੱਲ, ਸੁਣੋ ਗੱਲ, ਜੋ ਪੈਸੇ ਫੜ ਕੇ ਤੁਹਾਡੇ ਸਾਹਮਣੇ ਵੀਡੀਓ ਬਣਨ ਡਈ ਆ।
ਮੂਵੀ ਵਿੱਚ ਆ ਗਏ ਆ।
ਇੱਕ ਲੈਟਰ ਪੈਡ ਤੇ ਲਿਖਣ ਤੇ ਕੀ ਹਰਜ ਆ?
ਨਹੀਂ, ਲਿਖਣ ਦਾ ਕੋਈ ਲੋੜ ਹੀ ਨਹੀਂ ਹੈ,
ਮ- ਮੈਂ ਐਗ-
ਉਹ
ਬਣਨੀ ਤੁਹਾਡੇ ਸਾਹਮਣੇ।
ਨਹੀਂ ਨਹੀਂ,
ਭਾਜੀ, ਉਹ 'ਚ ਤੁਸੀਂ ਵੀ ਸੇਫ ਹੋ, ਉਹ
ਮੈਂ ਐਗਰੀ ਹਾਂ, ਤੁਸੀਂ
ਲਿ- ਲਿਖਤੀ ਰੂਪ ਚ
ਵੀ ਸੇਫ
ਵੀ ਸੇਫ ਤੇ ਅਸੀਂ ਵੀ ਸੇਫ ਹਾਂ।
ਜ਼ਰੂਰੀ ਚਾਹੀਦਾ ਸਰਪੰਚ ਸਾਹਿਬ, ਤੁਹਾਨੂੰ ਇਹ ਤਾਂ
ਸੇਫਟੀ ਹੈ।
ਲਿਖਤੀ ਵੀ ਜ਼ਰੂਰ, ਅਹ ਜਿਹੜਾ ਆਪਾਂ ਥਾਣੇ ਜਾਣਾ ਨਾ, ਤਾਂ ਉਹਨਾਂ ਨੂੰ ਲਿਖਤੀ ਵੀ
ਹੁਣੇ ਤੁਸੀਂ ਕੀ ਕਿਹਾ ਸੀ ਵੀ ਕੋਈ ਹੋਰ ਬੰਦਾ ਨਾ
ਜ਼ਿੰਮੇਵਾਰ ਬੰਦੇ ਨੂੰ
ਚਾਹੀਦਾ।
ਆ ਜੇ।
ਤੁਸੀਂ ਜ਼ਿੰਮੇਵਾਰ ਜੇ। ਹੁਣ ਤੁਸੀਂ ਆਪਣੀ ਜੇ ਤੁਸੀਂ ਕੋਈ ਜੇ ਇਹਦੇ ਚ ਊਣ ਤਾਣੀ ਨਹੀਂ ਕੋਈ ਕਰਾਉਣੀ, ਕੋਈ ਹੇਰ ਫੇਰ ਨਹੀਂ ਕਰਾਉਣਾ, ਤਾਂ ਆਪਾਂ ਨੂੰ ਲੈਟਰ ਪੈਡ ਤੇ ਲਿਖਣ ਚ ਕੀ ਹਰਜ ਆ?
ਸੇਫਟੀ ਹੈ।
ਕੀ ਹਰਜ ਆਪਾਂ ਨੂੰ, ਦਿੱਕਤ ਕੀ ਹੈ? ਪੰਜ ਮਿੰਟ ਦਾ ਕੰਮ ਆ ਸਾਰਾ।
ਤੁਸੀਂ ਆਪਣੀ ਲੈਟਰ ਪੈਡ ਫੜੋ, ਠੀਕ ਹੈ ਜੀ, ਸਟੰਪ ਫੜੋ ਆਪਣੀ, ਓਰੀਜਨਲ ਸਾਨੂੰ ਦੇ ਦਿਓ, ਡੁਪਲੀਕੇਟ ਤੁਸੀਂ ਰੱਖ ਲਿਓ, ਫੋਟੋ ਕਾਪੀ ਉਹਦੀ ਤੁਸੀਂ ਰੱਖ ਲਿਓ।
ਨਹੀਂ, ਲੈਟਰ ਪੈਡ ਤਾਂ ਹੋਣਾ ਨਹੀਂ, ਅਸੀਂ ਇੱਦਾਂ ਹੀ ਚੱਲਣਾ।
ਕੋਰਾ ਕਾਗਜ਼ ਲੈ ਲਓ ਤੇ
ਕੋਰਾ
ਕੋਰਾ ਕਾਗਜ਼
ਲੈਟਰ
ਕਾਗਜ਼ ਤੇ ਲਿਖ ਲਓ।
ਹੁੰਦਾ ਤੇ ਮੋਹਰ
ਪੈਡ ਲੈ ਆਓ, ਉਹ
ਸਟੈਂਪ ਹੋਊਗੀ,
ਲਾ ਤੇ ਲੈ।
ਆਪਣਾ ਉਹ
ਸਟੈਂਪ ਤਾਂ ਹੋਊਗੀ,
ਆ ਆਪਣੀ ਸਟੰਪ ਲੈਟਰ ਪੈਡ ਤੇ ਹੈਗੀ ਨਾ?
ਸਟੈਂਪ
ਇੱਕ ਮਿੰਟ, ਦੇ ਇਹਨਾਂ ਨੂੰ ਕਾਪੀ ਪੈਨ ਦੇ।
ਕਾਗਜ਼ ਲੈ ਲਾ। ਹਾਂ
ਉਹ ਕੋਰਾ ਪੇਜ ਹੈਗਾ, ਕੋਰਾ
ਠੀਕ ਹੈ, ਅੰਦਰ ਕਰੋ ਕਾਗਜ਼ ਪੈਨ ਕਾਪੀ।
ਲਿਖ ਲੱਭੀ ਬਹਿ ਕੇ ਲਿਖ ਦੇ।
ਕੋਰਾ ਪੇਜ ਹੈਗਾ।
ਤੇ ਉਹ ਲੈਟਰ ਪੈਡ ਤੇ
ਮੋਹਰ ਲਾ
ਸਟੈਂਪ ਲਿਆਉਣ ਜਾਣਾ ਨਹੀਂ?
ਉਹ ਮੈਂ ਜਾਂਦੀ ਵਾਰੀ ਲਾ ਦੂੰਗਾ ਘਰ, ਮੋਹਰ ਲਾ ਦਾਂਗਾ ਤੁਹਾਨੂੰ।
ਫੜੋ ਨਾ ਆਪਣੇ,
ਉਧਰ ਨੂੰ ਜਾਣਾ ਸੀ।
ਨਹੀਂ, ਇਹ ਪ੍ਰਸ਼ਾਦਾ ਪਾਣੀ ਛਕਣਾ
ਨਹੀਂ ਨਹੀਂ, ਮੋਹਰ ਲਿਆਓ ਨਾ ਫਿਰ ਰਵੋ ਨਾ
ਇੱਥੇ ਲੈ ਆਓ,
ਨਾ, ਟਾਈਮ ਲੱਗ ਜਾਣਾ ਆ।
ਯਾਰ, ਇੱਥੇ ਪੂਰੀ ਤੁਸੀਂ
ਬਾਅਦ ਚ ਚੱਲ
ਉਹ ਲਿਆਉਣੇ ਪੈਣੇ ਬੱਟੂ, ਲਿਆਉਣੇ ਪੈਣੇ।
ਵੀ ਰੱਖਣੀ ਹੈ ਨਾ ਆਪਣੇ ਕੋਲ।
ਚੱਲ ਤੁਸੀਂ ਲਿਖੋ ਨਾ। ਚੱਲ
ਹਾਂ,
ਲਿਆਦਾ ਮੈਂ ਘਰ ਪਈ ਹੈ, ਕਿਤੇ ਕੋ ਪਈ ਹੈ, ਲਿਆਓ, ਮੈਂ ਲਿਆ ਦਿੰਦਾ
ਲਿਖਤੇ ਹੀ ਲੈਣਾ ਦੋ ਮਿੰਟ। ਹੂੰ
ਕੀ ਭਲਾ?
ਸਟੈਂਪ ਸਟੈਂਪ ਤੁਹਾਡੀ
ਨਹੀਂ, ਮੈਂ ਘਰੋਂ ਜਾਣਾ ਲੈਣਾ, ਘਰ ਹੀ
ਲਿਆਓ।
ਫਿਰ
ਘਰ ਪਈ ਆ।
ਆ, ਘਰ ਹੀ ਆ।
ਫਿਰ ਫੜ ਲਿਆਓ ਤੁਸੀਂ, ਫਿਰ ਫੜ ਲਿਆਓ ਭਾਜੀ, ਆਪਾਂ ਕੱਚਾ ਕੰਮ ਨਹੀਂ ਕਰਨਾ, ਤੁਸੀਂ ਫੜ ਲਿਓ।
ਤੇ ਤੁਸੀਂ ਚਲੋ ਨਾ,
ਇੱਕ ਮਿੰਟ, ਉਹਨੇ ਕੱਚਾ ਕੰਮ ਨਹੀਂ ਕਰਨਾ, ਉਹਨਾਂ ਉਹਨੂੰ ਪੈਸੇ ਲੈ ਕੇ ਆਉਣਾ, ਤੂੰ ਲੈਟਰ ਲੈ ਕੇ ਆਉਣਾ।
ਹਾਂ, ਉਹਨਾਂ ਚਿਰ ਨੂੰ ਲਿਓ ਆਪਦਾ।
ਜਿੰਨਾ ਉਹਦਾ ਉਹਨਾਂ ਉਹਦਾ
ਤੁਸੀਂ ਮੈਂ ਕਹਿੰਦਾ ਮੇਰੇ ਨਾਲ ਤੁਸੀਂ ਲਿਖ ਲਓ।
ਹਾਂ ਹਾਂ, ਕੋਈ ਨੀ।
ਮੈਂ।
ਨਹੀਂ, ਲਿਖ ਲੈਂਦੇ ਹਾਂ।
ਉਹ ਤਾਂ ਮੈਨੂੰ ਕੱਲ ਹੀ ਗਈ, ਮੈਂ ਲਿਆ ਕੱਲ ਮੈਂ ਛੁੱਟੀਆਂ ਘਰੇ ਹੀ ਆ ਤੇ ਤੁਸੀਂ ਲੈਣਾ ਲੈਣਾ ਹੋਏਗਾ ਸਵੇਰੇ ਆ ਜਾਈਂ, ਇਹੋ ਕਿਹਾ ਸੀ ਨਾ।
ਇੱਕ ਮਿੰਟ, ਤੂੰ ਮੇਰੇ ਤੇ ਨਾ ਹੁਣ ਸਾਰੀ ਗੱਲ ਮੁੱਕ ਗਈ। ਭਾਜੀ, ਤੁਸੀਂ ਸਾਰੇ ਜਣੇ ਇੱਥੇ ਬੈਠੇ ਹੋ, ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਕਾਲ ਕੀਤੀ ਕਿ ਤੁਸੀਂ ਮੈਨੂੰ ਕਾਲ ਕੀਤੀ ਹੈ?
ਹਾਂ,
ਇੱਕ ਮਿੰਟ ਦੱਸਿਓ ਭਾਜੀ।
ਵੀਰ ਜੀ, ਇਹ ਮੈਨੂੰ ਏਦਾਂ ਨਹੀਂ ਵੀਰ ਜਾਂਦਾ,
ਚਲੋ ਛੱਡੋ ਪਰੇ, ਗੱਲ ਮੁੱਕ ਗਈ।
ਤੂੰ ਯਾਰ ਮੈਨੂੰ ਫੇਰ ਵੀ
ਇਹ ਵੀਰ ਏਦਾਂ ਨਹੀਂ ਮੈਨੂੰ ਜਾਣਦਾ।
ਪਰ ਪਰ ਇਹ-
ਇਲਜ਼ਾਮ ਲਾਈ ਜਾਂਦਾ।
ਬ੍ਰਦਰ, ਪਤਾ ਗੱਲ ਕੀ ਆ?
ਮੈਂ ਕੀ ਕਿਹਾ?
ਤੂੰ ਗੁੱਸਾ ਵਿਖਾ ਰਿਹਾ ਮਾਸਟਰ ਜੀ, ਤੁਸੀਂ ਗੁੱਸਾ ਵਿਖਾ ਰਹੇ ਇਹਨੂੰ ਬਹੁਤ।
ਮੈਂ ਕਿਹਾ ਮੇਰੇ ਉਹਦੇ ਨਾਲ,
ਇਹ ਇਹਨੇ ਉਹ ਜਿਹਾ ਰੋਲ ਨਹੀਂ ਉਹਦਾ ਪਤਾ ਕੀ ਪਲੇ ਕੀਤਾ,
ਮੈਂ ਡੇਢ ਸਾਲ ਪੁਰਾਣੀ ਤੇਰੀ ਵੀਡੀਓ ਤੈਨੂੰ ਭੇਜ ਦਿਖਾ ਦਿੱਤੀ ਆ, ਡੇਢ ਸਾਲ ਪੁਰਾਣੀ ਆ। ਮੇਰਾ ਫੋਨ ਦੇ, ਮੇਰੇ ਵਾਲਾ, ਆਹ ਮੇਰੇ ਵਾਲਾ ਫੋਨ ਦੇ, ਆ ਫੋਨ ਦੇ ਮੇਰਾ ਆ, ਪਾਸਵਰਡ ਖੋਲ ਕੇ ਦੇ ਦਾ, ਪਾਸਵਰਡ।
ਮੈਨੂੰ ਇਹਨਾਂ ਨੇ ਕਾਲ ਕੀਤੀ, ਮੈਂ ਕਿਹਾ ਮੇਰੇ ਉਹਦੇ ਨਾਲ ਨਾ ਰਿਲੇਸ਼ਨ ਬੜੇ ਵਧੀਆ ਹੈ, ਮੈਂ ਨਹੀਂ ਜਾਣਾ।
ਤਾਂ ਭੇਜਿਆ ਸੀ। ਇਹ ਕਹਿੰਦੇ ਸਾਡਾ ਫਰੈਂਡ ਆ ਉਹ,
ਇੱਧਰ ਇੱਕ ਤੈਨੂੰ ਮੈਂ ਤੇਰੀ ਵੀਡੀਓ ਵਿਖਾਵਾਂ, ਉਰੇ ਆ, ਤੇਰੇ ਬੰਦੇ ਦੀ ਡੇਢ ਸਾਲ ਪੁਰਾਣੇ ਦੀ।
ਮੈਂ ਕਿਹਾ ਮੇਰਾ ਫਰੈਂਡ ਹੈ।
ਤਾਂ ਭੇਜਿਆ ਸੀ।
ਆ ਬੰਦਾ ਦੱਸ ਕਿਹਦਾ ਵਾ? ਆ ਬੰਦਾ ਪਛਾਣ ਲਈ?
ਮੇਰੇ ਕੋਲ ਹੈ ਨਹੀਂ ਬੰਦਾ ਇਹ।
ਇਹ ਹੈਗਾ ਸੀ ਨਾ ਤੇਰੇ ਕੋਲ?
ਮੇਰੇ ਕੋਲ ਨਹੀਂ, ਮੇਰੇ ਕੋਲ ਨਹੀਂ, ਮੇਰੇ ਕੋਲ ਨਹੀਂ ਹੈ।
ਹੈ, ਫੇਰ ਤੂੰ ਮੰਨਦਾ ਨਹੀਂ
ਮੈਂ ਝੂਠ ਨਹੀਂ ਮਾਰਦਾ, ਮੇਰੇ ਕੋਲ ਨਹੀਂ।
ਆ। ਹੁਣ ਨਹੀਂ ਤੇਰੇ ਕੋਲ, ਤੇਰੇ ਕੋਲ ਹੈਗਾ ਸੀ ਬੰਦਾ ਇਹ, ਠੀਕ ਆ ਨਾ?
ਮੈਂ ਹੁਣ ਇਹਨੂੰ ਪੁੱਛਿਆ, ਮੈਂ ਸਾਰੀ ਗੱਲ ਮੁੱਕ ਗਈ, ਮੈਂ ਹੁਣ ਮੈਂ ਸਾਰਿਆਂ ਨੂੰ ਪੁੱਛ ਲਾ ਵੀ ਮੈਂ ਕਾਲ ਕੀਤੀ ਕਿ ਉਹਨਾਂ ਨੇ ਮੈਨੂੰ ਕਾਲ ਕੀਤੀ ਹੈ।
ਤੇਰੀ ਆ ਵੇਖ ਲੈ ਵੀਰੇ, ਤੂੰ ਕਹਿੰਦਾ ਨਾ ਬੰਦਾ, ਇੱਧਰ ਵੇਖ ਲੈ,
ਮੈਂ
ਠੀਕ ਹੈ ਜੀ।
ਫਿਰ ਵੀ ਤੁਹਾਡੀ ਮੰਨੀ ਆ, ਤੁਸੀਂ ਬਚਾਇਆ ਫਿਰ ਵੀ।
ਮੇਰੀ ਦੱਸ, ਮੇਰੀ ਦੱਸ, ਮੇਰੀ
ਹਾਂ,
ਹਾਲਾਂਕਿ ਮੈਂ
ਮੇਰੀ
ਇਹ ਬੰਦਾ ਤੇਰੇ ਕੋਲ ਬੰਦਾ ਸੀਗਾ ਇਹ ਡੇਢ ਸਾਲ ਪਹਿਲਾਂ।
ਪੁੱਛ, ਇੱਕ ਮਿੰਟ
ਅਸੀਂ ਆਉਣ ਆਉਣ ਕਰਦੇ ਰਹੇ, ਜਦੋਂ ਅਸੀਂ ਆਉਣਾ ਸੀ ਉਸ ਤੋਂ ਪਹਿਲਾਂ ਬੰਦਾ ਤੂੰ ਪਤਾ ਨਹੀਂ ਕਿੱਥੇ ਘੱਲਤਾ।
ਸ਼ੇਖ ਸਾਹਿਬ, ਸ਼ੇਖ ਸਾਹਿਬ, ਇਹ ਕੌਣ ਹੈ ਤੇਰਾ?
ਠੀਕ ਹੈ ਜੀ। ਹਾਂ
ਇਹ ਕੌਣ ਹੈ?
ਇਹ ਵੀ ਤੇਰੀ ਜਿੱਦਾਂ ਤੂੰ ਭਰਾ ਇਦਾਂ ਹੀ ਹੈ ਭਰਾ।
ਹਾਂ,
ਮੇਰਾ ਭਰਾ। ਪੁੱਛ, ਮੈਂ ਸਾਰੇ ਦੱਸਿਓ ਵੀ ਜ਼ਿੰਮੇਵਾਰੀ ਕਿਹਨੇ ਲਈ ਹੈ ਪੰਜਾਹ ਹਜ਼ਾਰ ਦੀ, ਕਿਹਨੇ ਕਿਹਾ ਹੈ? ਮੰਨਦੇ ਹੀ ਤੁਸੀਂ ਨਹੀਂ ਹੀ ਮੰਨਦੇ ਹੋ। ਹੁਣ ਥਾਣੇ ਚੱਲੇ ਸੀ, ਮੈਂ ਕਿਹਾ ਨਹੀਂ, ਇਹ ਕੰਮ ਨਹੀਂ ਕਰਨਾ।
ਅਸੀਂ ਕਾਹਦੇ ਲਈ ਉੱਠੇ ਆ? ਚਾਰ ਹਜ਼ਾਰ ਘੱਟ ਲੈਣਾ ਤੇ ਥੋੜਾ ਉੱਠੇ ਆ ਅਸੀਂ ਫਿਰ।
ਕੋਈ ਪੈਸੇ ਦੀ ਥੋੜੀ ਭੁੱਖ ਹੈ ਵੀ ਜੇ ਤੁਹਾਡੇ ਕੋਲ ਪੈਸਾ ਲੈ ਕੇ ਜਾਣਾ ਯਾਰ।
ਆ ਗੱਲ ਪੈਸੇ ਦੀ ਨਹੀਂ ਹੁੰਦੀ ਕੋਈ।
ਫਿਰ ਤੇ ਇੱਕ ਤੁਹਾਨੂੰ ਜੁਰਮਾਨਾ ਲਾਉਣਾ ਵਾ ਕਿਸੇ ਦੇ ਘਰ ਆਣ ਕੇ ਪੈ ਜਾਂਦਾ। ਹਾਂ, ਸਿੰਪਲ ਜੀ ਗੱਲ ਲਿਖਣੀ ਆ ਵੀ ਸਾਡੇ ਵੀ ਤੁਹਾਡਾ ਨਾਂ, ਤੁਹਾਡੇ ਤੋਂ ਇਹ ਐਫੀਡੇਵਿਟ ਤਿਆਰ ਹੋਣਾ ਹੈ, ਕਿਉਂਕਿ ਇਹ ਫਰਕ ਹੋ ਗਿਆ ਪੰਜਾਹ ਹਜ਼ਾਰ ਰੁਪਏ ਦੇ ਕੇ। ਠੀਕ ਹੈ ਜੀ, ਵੀ ਆਹ ਬੰਦਾ ਸੀਗਾ ਮੇਰੇ ਪਿੰਡ ਦਾ।
ਨਹੀਂ, ਇਹਦੇ ਭਾਪੇ ਦਾ ਨਾਂ ਲਿਖੋ।
ਠੀਕ ਹੈ ਜੀ।
ਇਹਦਾ ਕਿਹਨੂੰ ਲਿਖਣਾ?
ਪਾਪੇ ਦਾ ਪਾਪੇ ਦਾ
ਇਹ ਕਿਹੜਾ ਮਾਸਟਰ ਹੈ, ਕਿਹੜਾ ਰਹਿੰਦਾ ਹੀ ਨਹੀਂ ਇੱਥੇ।
ਚਲੋ ਪਾਪੇ ਦਾ ਹੀ ਲਿਖ ਲਓ,
ਚਲੋ
ਭਾਪੇ ਦਾ ਲਿਖਣਾ,
ਪਾਪੇ ਦਾ ਲਿਖ ਲਓ, ਪਾ- ਪਰ ਪਾਪਾ
ਨਹੀਂ, ਪਾਪੇ ਨੂੰ ਕੀ ਆਖਣਾ?
ਭਾਪੇ ਦਾ ਲਿਖਣਾ ਇਹਦੇ ਪਰ।
ਪਾਪੇ ਦੇ ਸਾਈਨ ਨਹੀਂ ਹੋਣੇ ਹੁਣ।
ਨਹੀਂ, ਆਪ ਉਹਦੇ ਸਾਈਨ ਨਹੀਂ ਨਾ ਹੋਣੇ,
ਇਹ ਕੋਈ ਮਾਲਕ ਹੈ? ਇਹ ਮਾਲਕ ਥੋੜਾ ਦਾ
ਪਤਾ ਕੀ, ਪਾਪੇ ਦੇ ਸਾਈਨ ਨਹੀਂ ਹੋਣੇ ਭਾਜੀ।
ਉਹਦੇ ਸਾਈਨ ਆਪਣੇ ਇਹਦੇ ਹੀ ਕਰਨੇ ਆ ਵੀ।
ਅੰਗੂਠੇ। ਚਲੋ ਉਹ ਸਾਈਨ ਚਲੋ ਫਾਰਮੈਲਿਟੀ ਕਰਾ ਦਾਂਗੇ, ਕੋਈ ਗੱਲ ਨਹੀਂ।
ਹਾਂ, ਨਹੀਂ, ਗੱਲ ਇਹ ਆ ਕਿ ਇਹ ਬੰਦਾ ਸੀ ਮੇਰੇ ਪਿੰਡ ਦਾ, ਇਹ ਬੰਦਾ ਸੀ ਮੇਰੇ
ਲਿਖਣਾ ਤੇ ਭਾਪੇ ਦਾ ਨਾਂ ਹੈ ਵੀ ਭਾਪੇ ਕੋ ਬੰਦਾ ਦਿੱਤਾ
ਨਹੀਂ, ਸਾਨੂੰ
ਪਿੰਡ ਦਾ।
ਇਹਨਾਂ ਨੂੰ ਕੀ ਹੈ।
ਮੇਰੀ ਗੱਲ ਤੇ ਸੁਣੋ ਵੀ ਸਿਰਫ ਗੱਲ ਇਹ ਹੋਣੀ ਹੈ ਕਿ ਇਹ ਬੰਦਾ ਮੇਰੇ ਪਿੰਡ ਦਾ ਸੀਗਾ, ਠੀਕ ਹੈ ਜੀ, ਇਹਨੇ ਕੋਈ ਮੈਟਰੀ ਅਪਸੈਟ ਬੰਦਾ ਰੱਖਿਆ ਸੀਗਾ।
ਪਾ ਦਿੰਦੇ, ਕੇਅਰ ਪਾ ਦਿੰਦੇ ਆ, ਕੇਅਰ ਪਾ ਦਿੰਦੇ ਇਹਦਾ
ਆ
ਠੀਕ ਹੈ ਜੀ, ਬਾਬਾ ਰਤਨ ਦੇਵ ਸੇਵਾ ਸੁਸਾਇਟੀ ਆਈ, ਉਹਨੇ ਬੰਦੇ ਨੂੰ ਛੁਡਵਾ ਕੇ ਆਪਣੇ ਨਾਲ ਲੈ ਗਈ। ਠੀਕ ਹੈ ਜੀ, ਜਿਹੜਾ ਉਹਦਾ ਮਿਹਨਤਾਨਾ ਵਾ, ਉਹ ਬੰਦੇ ਦਾ ਮਿਹਨਤਾਨਾ ਮੈਂ ਚੱਲਦੀ ਵੀਡੀਓ ਦੇ ਵਿੱਚ ਪੂਰੀ ਸੰਗਤ ਦੇ ਆ, ਮੌਜੂਦਗੀ ਦੇ ਵਿੱਚ ਮਿਹਨਤਾਨਾ ਪੰਜਾਹ ਹਜ਼ਾਰ
ਮਿਹਨਤਾਂ ਨਹੀਂ ਉਹ ਪੰਜਾਹ ਹਜ਼ਾਰ ਰੁਪਈਆ ਇਹਨਾਂ ਨੂੰ
ਆ ਮੋਤਬਾਰ ਬੰਦਾ ਦੇ ਵਿੱਚ।
ਰੁਪਈਆ ਜੋ ਉਹ ਜੋ ਉੱਥੇ ਉਨ- ਇਹ ਮਤਲਬ ਕਿ ਸਾਨੂੰ ਇਹ ਹੋਇਆ ਵਾ, ਫਾਈਨਲ ਹੋਇਆ ਵਾ, ਉਹ ਮਿਹਨਤਾਨਾ ਪੰਜਾਹ ਹਜ਼ਾਰ ਰੁਪਈਆ ਮੈਂ ਆਪਣੇ ਕੋਲ ਰੱਖ ਲਿਆ ਵਾ। ਜਿਸ ਦਿਨ ਇਸ ਦਾ ਅਕਾਊਂਟ ਖੁੱਲ ਗਿਆ ਜਾਂ ਫਿਰ ਜਿਸ ਦਿਨ ਇਸ ਦਾ ਪਰਿਵਾਰ ਲੱਭ ਗਿਆ, ਉਹ ਮਿਹਨਤਾਨਾ ਉਧਰ ਟ੍ਰਾਂਸਫਰ ਹੋ ਜਾਊਗਾ,
ਜਦੋਂ ਉਹਨਾਂ ਦਾ
ਠੀਕ, ਬਸ ਬਸ ਬਸ।
ਮਤਲਬ ਜਾਂ ਪਰਿਵਾਰ ਨੂੰ ਹੋ ਜਾ, ਉਹਨੂੰ ਹੋ ਜਾਊਗਾ। ਤੇ ਉਹਨਾਂ ਚਿਰ ਇਸ ਪੰਜਾਹ ਹਜ਼ਾਰ ਰੁਪਏ ਦਾ ਦੇਣਦਾਰ ਮੈਂ ਆ।
ਮੈਂ ਹੋਵਾਂਗਾ।
ਨਾਲੇ ਅਸੀਂ ਉਹਨੂੰ ਬੰਦੇ ਨੂੰ ਲੈ ਚੱਲੇ ਆ।
ਠੀਕ ਹੈ, ਹਾਂ, ਤੇ ਸੰਸਥਾ ਉਸ ਬੰਦੇ ਨੂੰ ਲੈ ਚੱਲੀ, ਉਹ ਤੇ ਮੈਂ ਦਿੰਦਾ ਨਾ।
ਆ ਤਾਂ ਨਹੀਂ,
ਹਾਂ,
ਲਿਖੋ ਲਿਖੋ ਜੋ ਮਰਜ਼ੀ।
ਦੇਖੋ ਆਪਣਾ ਨਾਮ ਮੈਂ ਹੁਣ ਤੁਹਾਨੂੰ ਦੱਸ ਦਿੰਦਾ ਜੀ। ਠੀਕ ਹੈ ਜੀ।
ਆ ਪੜ੍ਹ ਕੇ ਦੱਸ ਦੇ ਕਰੀ ਸਰਪੰਚ ਸਾਹਿਬ ਮੁੜੇ ਗੌਰ।
ਹਾਂ, ਤਸਦੀਕ ਕੀਤਾ, ਵੀਡੀਓ ਬਣਾ ਲਓ ਬਣਾਉਣੀ ਤੇ। ਠੀਕ ਹੈ ਜੀ। ਤਸਦੀਕ ਕੀਤਾ ਜਾਂਦਾ ਹੈ ਕਿ ਮੈਂ ਸੁਰਿੰਦਰਪਾਲ, ਮੌਜੂਦਾ ਸਰਪੰਚ ਮੌਜੂਦਾ ਸਰਪੰਚ ਗ੍ਰਾਮ ਪੰਚਾਇਤ ਪਿੰਡ ਭਾਦਾ, ਜ਼ਿਲ੍ਹਾ ਪਠਾਨਕੋਟ ਦਾ ਰਹਿਣ ਵਾਲਾ ਹਾਂ।
ਬਣਾ ਲਾ ਮੇਰਾ ਵੀਰ ਵੀਡੀਓ, ਤੁਹਾਨੂੰ ਉਹੀ ਦੇ ਦੇਣੀ ਕਾਪੀ।
ਸਾਡੇ ਪਿੰਡ ਦੇ ਅਬਦੁੱਲਾ ਸਨ ਆਫ ਅਲਫਦੀਨ ਨੇ ਇੱਕ ਮੰਦਬੁੱਧੀ ਬੱਚੇ ਨੂੰ ਆਪਣੇ ਕੋਲ ਰੱਖ ਕੇ ਕੰਮ ਕਰਵਾਇਆ ਸੀ। ਅੱਜ ਮਿਤੀ ਪੰਜ ਅਗਸਤ ਦੋ ਹਜ਼ਾਰ ਚੌਵੀ ਨੂੰ ਬਾਬਾ ਰਤਨਦੇਵ ਸੇਵਾ ਸੁਸਾਇਟੀ ਮਰਾਣਾ, ਜ਼ਿਲ੍ਹਾ ਤਰਨਤਾਰਨ ਨੇ ਤੜਕੇ ਕਾਰਵਾਈ ਕਰਕੇ ਉਸ ਬੰਦੇ ਨੂੰ ਆਪਣੇ ਕਬਜ਼ੇ 'ਚ ਲੈ ਲਿਆ, ਮਤਲਬ ਕਬਜ਼ੇ 'ਚ ਲੈ ਲਿਆ।
ਆ ਮਤਲਬ ਤੁਹਾਡੇ ਕੋਲ
ਠੀਕ ਹੈ ਜੀ, ਹਾਂ, ਤੇ ਉਸ ਦਾ ਬਣਦਾ ਮਿਹਨਤਾਨਾ ਅਬਦੁੱਲਾ ਨੇ ਮੈਨੂੰ ਸੌਂਪ ਦਿੱਤਾ ਹੈ। ਅਬਦੁੱਲਾ ਨੇ ਮੈਨੂੰ ਸੌਂਪ ਦਿੱਤਾ ਬਣਦਾ ਮਿਹਨਤਾਨਾ, ਠੀਕ ਹੈ ਜੀ, ਹਾਂ, ਅ, ਮੈਨੂੰ ਸੌਂਪ ਦਿੱਤਾ ਹੈ, ਠੀਕ ਹੈ ਜੀ, ਜੋ ਕਿ ਪੰਜਾਹ ਹਜ਼ਾਰ ਹੈ।
ਸੁਰਿੰਦਰ ਕੁਮਾਰ।
ਹੁਣ ਜਦੋਂ ਵੀ ਇਸ ਮੰਦਬੁੱਧੀ ਦਾ ਪਰਿਵਾਰ ਮਿਲਦਾ ਹੈ ਜਾਂ ਉਸ ਦਾ ਅਕਾਊਂਟ ਖੁੱਲ੍ਹਦਾ ਹੈ ਤਾਂ ਇਹ ਪੈਸੇ ਉਧਰ ਪਾਏ ਜਾਣਗੇ, ਉਧਰ ਦਿੱਤੇ ਜਾਣਗੇ। ਠੀਕ ਹੈ ਜੀ। ਓਨਾ ਚਿਰ ਇਹ ਪੈਸੇ ਮੈਂ ਆਪਣੇ ਕੋਲ ਰੱਖਦਾ ਹਾਂ ਤੇ ਇਸ ਪੈਸੇ ਦਾ ਮੈਂ ਜ਼ਿੰਮੇਵਾਰ ਤੇ ਦੇਣਦਾਰ ਹਾਂ। ਜੇਕਰ ਮੈਂ ਇਹ ਪੈਸੇ ਇਸ ਮੰਦਬੁੱਧੀ ਦੇ ਅਕਾਊਂਟ 'ਚ ਨਹੀਂ ਪਾਉਂਦਾ ਜਾਂ ਇਸ ਦੇ ਪਰਿਵਾਰ ਨੂੰ ਨਹੀਂ ਦਿੰਦਾ ਤਾਂ ਇਸ ਦੀ ਬਣਦੀ ਮੇਰੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ।
ਕੋਈ ਗੱਲ ਨੀ।
ਠੀਕ ਹੈ ਜੀ। ਧੰਨਵਾਦ ਸਹਿਤ। ਇਹਦੀ ਤੁਸੀਂ ਫੋਟੋ ਖਿੱਚ ਲਿਓ, ਇਹ
ਖਿੱਚ ਲਓ
ਸਾਈਨ ਕਰਾ ਲਓ ਪਹਿਲਾਂ।
ਮੈਂ ਲੈ ਜਾਣਾ ਤੇ ਸਾਈਨ
ਸਾਈਨ ਕਰਾ ਲਓ ਇਹਨਾਂ ਦੇ,
ਪਹਿਲਾਂ ਤੂੰ ਵੀ ਖਿੱਚ ਲਓ।
ਕਰ ਲਓ ਆਪਣੇ ਨਾਲ, ਉੱਪਰ ਸਟੈਂਪ ਲਾ ਦਿਓ।
ਸਾਈਨ ਕਰੋ ਸਰਪੰਚ ਸਾਹਿਬ, ਮੋਹਰ ਲਾ ਦਿਓ ਨਾਲੇ।
ਇਹ ਸਾਈਨ ਮੈਂ ਇੱਕ ਮਿੰਟ ਰੁਕ ਜਾ, ਪਹਿਲੇ ਇਹਦੀ ਨਾ ਉਹ ਸਾਈਨ ਹੋਣ ਦੇ ਸਾਰੇ, ਫਿਰ ਤੁਸੀਂ ਆਪਣੇ ਕੋਲ ਰੱਖ ਲਓ ਕਾਪੀ ਜਿਹੜੇ ਮਰਜ਼ੀ ਕਢਾ ਲਓ।
ਠੀਕ ਹੈ ਜੀ, ਹਾਂ। ਹਾਂ, ਸਾਈਨ ਹੋ ਲੈਣ ਦਿਓ।
ਉਹ ਜਦੋਂ ਮਰਜ਼ੀ ਕਢਾ ਲਓ।
ਹਾਂਜੀ ਹਾਂਜੀ
ਹੂੰ
ਆ ਨਹੀਂ, ਤੁਸੀਂ ਕਰੋ ਪਹਿਲਾਂ ਸਰਪੰਚ ਸਾਹਿਬ, ਆਪਣੀ ਮੋਹਰ ਵੀ ਲਾਓ।
ਕਰੋ ਸਾਈਨ। ਇਹ ਹੈ ਹੀ ਤੁਹਾਡੇ ਵੱਲੋਂ ਤੇ ਉਹਨੇ ਲਿਖੇ ਤੁਹਾਡੇ
ਹਾਂ
ਹਾਂ ਹਾਂ
ਵੱਲੋਂ।
ਹਾਂਜੀ, ਮੈਂ ਤੁਹਾਡੇ ਵੱਲੋਂ ਲਿਖਿਆ ਤਾਂ ਦੀ ਮੈਂ ਕਿਹਾ ਨਾ ਵੀ ਤੁਹਾਡੇ ਸਾ- ਸਾਡੇ ਸਾਹਮਣੇ ਤੁਹਾਨੂੰ ਪੈਸੇ ਹੈਂਡਓਵਰ ਹੋ ਜਾਣ, ਕੱਲ ਨੂੰ ਇਹ ਵੀਡੀਓ
ਬਿਲਕੁਲ ਬਿਲਕੁਲ।
ਮੋਹਰ ਲੈਂਦੀ ਤੁਸੀਂ, ਮੋਹਰ ਲਾ ਦਿਓ।
ਪ੍ਰੂਫ ਵੀ ਹੋ ਜਾਊਗਾ ਵੀ ਪੈਸੇ ਵੀ ਗਏ ਮਿਲੇ ਆ।
ਮਿਲ ਗਏ ਨਾ ਤੁਹਾਨੂੰ ਪੈਸੇ?
ਹਾਂ, ਪੈਸੇ ਦੇ- ਦਿਖਾ ਦਿਓ ਇੱਕ ਵਾਰੀ,
ਪੈਸੇ ਦੇ ਦਿੱਤੇ ਆ, ਇਹ ਦੇ ਦੇ
ਆ
ਦਿਖਾ ਦਿਓ।
ਪਹਿਲੇ ਪੈਸੇ ਫੜਾਓ।
ਫੜਾਇਓ ਫੜਾਇਓ,
ਹਾਂਜੀ, ਹੂੰ
ਇਹ ਤਾਂ ਮਾਰ
ਨਹੀਂ ਉਹ ਫੜਾਇਓ ਕਾਗਜ਼
ਹੂੰ ਇਹ ਵੀ ਫਾਈਲ ਫੜਾਓ, ਇਹ ਪੰਜਾਹ ਹਜ਼ਾਰ ਰੁਪਏ ਨੂੰ ਫੜਾ ਦਿਓ।
ਉਹ ਦਿਓ, ਆਪਣੀ ਮੋਹਰ ਲਾਓ ਪਹਿਲਾਂ ਇੱਥੇ ਨਾ।
ਲਓ ਜੀ, ਰਕਮ ਬਣਾ।
ਲਾ ਵੀਡੀਓ।
ਇਹ ਬਣਾਓ। ਮੈਂ- ਪਰ ਮੇਰਾ ਵੀਰ ਐਤਕੀ ਚਲੋ ਵੀਰਾਂ ਦੇ ਕਹਿਣ ਤੇ ਮੈਨੂੰ ਫਿਰ ਵੀ ਝੁਕਣਾ ਪੈਂਦਾ ਵਾ, ਕਿਉਂਕਿ ਗਰਾਊਂਡ ਲੈਵਲ ਤੇ ਮੇਰੇ ਨਾਲ ਤੁਰਦੇ ਆ। ਬਾਅਦ ਵਿੱਚ ਤੇਰੇ ਕੋਲ ਭਾਵੇਂ ਬੰਦਾ ਇੱਕ ਦਿਨ ਹੀ ਆ ਗਿਆ, ਮੈਂ ਇੱਥੋਂ ਆਣ ਕੇ ਫੜ ਲਿਆ, ਫਿਰ ਮੈਂ ਕੋਈ ਵੀ ਤੇਰੀ ਦਲੀਲ ਨਹੀਂ, ਵੀਰਾਂ ਦੀ ਦਲੀਲ ਨਹੀਂ ਸੁਣਨੀ, ਫਿਰ ਮੈਂ ਕਾਰਵਾਈ ਕਰਾਉਣੀ।
ਮੰਦ ਬੁੱਧੀ ਨਾ ਹੋਵੇ, ਚੰਗਾ ਭਲਾ ਰੱਖ, ਕੋਈ ਗੱਲ ਨਹੀਂ।
ਚੰਗਾ ਭਲਾ ਤੇਰੇ ਕੋਲ ਭਾਵੇਂ ਫ੍ਰੀ ਚ ਰਵੇ, ਭਾਵੇਂ ਪੈਸਿਆਂ ਚ ਰਵੇ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ।
ਹਾਂ, ਉਹ ਫ੍ਰੀ ਚ ਰਹੀ ਜਾਵੇ, ਕੋਈ ਸਾਨੂੰ ਦਿੱਕਤ ਨਹੀਂ। ਹਾਂ
ਮੈਂਟਲੀ ਅਪਸੈਟ ਬੱਚਾ ਨਾ ਕੋਈ ਲਈ।
ਕੰਮ ਤੇ ਫਿਰ ਕਰ ਲੈਣਾ ਹੀ ਇਹਨਾਂ ਨੇ, ਕੋਈ ਚੰਗਾ ਬੰਦਾ ਰੱਖ ਕੇ ਚਲਾਓ।
ਹਾਂ, ਬਿਲਕੁਲ ਬਿਲਕੁਲ।
ਮੈਂਟਲੀ ਅਪਸੈਟ ਨਾ ਲਿਆਈ, ਜਿਹੜਾ ਮਰਜ਼ੀ ਰੱਖ, ਲਾਡੀ ਨੂੰ ਰੱਖ, ਲਾਡੀ ਨੂੰ ਹੋਰ ਲੈ,
ਹਾਂ,
ਇਹ ਕਿਉਂਕਿ ਅਸੀਂ ਨਾ ਅੱਗੇ ਸਿੰਘ ਸਾਹਿਬ ਇਹ
ਲਾਡੀ ਨੂੰ ਕੋਈ
ਉਹ ਮੈਂਟਲੀ ਸੈੱਟ ਹੀ ਹੋਣਾ।
ਅ, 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 ਤੁਹਾਡਾ ਅੰਕਲ ਨਾਂ ਕੀ ਆ?
ਜੇ ਮੈਂਟਲੀ ਸੈੱਟ ਹੁੰਦਾ ਉਹਨੂੰ ਨਾਲ
ਸ਼ਮੀ
ਅ,
ਸ਼ਮੀ ਜੀ
ਜ਼ਰੂਰੀ ਤਾਂ ਨਹੀਂ ਜਾਊਗਾ।
ਠੀਕ ਹੈ ਜੀ ਭਾਜੀ। ਅੱਗੇ ਨਾ ਅਸੀਂ ਪੈਸੇ ਨਹੀਂ ਸੀ ਏਦਾਂ ਦਵਾਉਂਦੇ ਹੁੰਦੇ, ਬੰਦੇ ਲੈ ਆਉਣੇ, ਉਹਨਾਂ ਪਤੰਦਰਾਂ ਨੇ ਫੇਰ ਬੰਦਾ ਸਾਡੇ ਸਾਡੇ ਤੋਂ ਅਗਲੇ ਦਿਨ ਫੇਰ ਬੰਦਾ ਫੜ ਲੈਣਾ ਕੋਈ।
ਮੈਂ
ਫੇਰ ਲੈ ਆਉਂਦੇ ਹੁੰਦੇ ਸੀ।
ਠੀਕ, ਹੁਣ ਇਹ ਸਿਰਫ ਤੇ ਹਾਂ ਗਿਣ ਲਓ, ਇੱਕ ਵਾਰੀ ਗਿਣ ਲਓ।
ਇੱਕ ਵਾਰੀ ਗਿਣ ਲਓ ਮਹਾਰਾਜ।
ਹੂੰ।
ਨਹੀਂ ਪਤਾ ਗਿਣ ਲਾ, ਅਸੀਂ ਤੇ
ਨਹੀਂ
ਨਹੀਂ ਹੋਣਾ ਨਹੀਂ ਆ।
ਗਿਣ ਕੇ ਦਿੱਤੇ ਆ, ਅਸੀਂ ਤੇ ਗਿਣ ਕੇ
ਗਿਣ ਪੈ ਪਤਾ ਕਿ ਪੈਸੇ ਮੈਂ ਗਿਣਿਆ, ਮੈਂ ਗਿਣਿਆ, ਪਰ ਫਿਰ ਵੀ ਗਿਣ ਕੇ ਲੈਣੇ ਚਾਹੀਦੇ,
ਕਿਉਂਕਿ
ਬਿਲਕੁਲ ਬਿਲਕੁਲ।
ਗਲਤੀ ਲੱਗ ਸਕਦੀ।
ਤੂੰ ਤੋਂ ਪੰਜਾਹ ਹਜ਼ਾਰ
ਉਹ ਪਤਾ ਕੀ, ਗਲਤੀ ਲੱਗ ਸਕਦੀ ਹੈ ਯਾਰ, ਪਿਓ
ਐਗਜ਼ੈਕਟ ਕਰ ਲਿਆ ਇਹਨੂੰ ਪੰਜਾਹ ਹਜ਼ਾਰ।
ਗਿਣ ਲਓ।
ਕੋਲੋਂ ਪੈਸੇ ਲਏ ਪੁੱਤਰ ਤਾਂ
ਹਾਂ, ਮਿੰਟ
ਉਹ
ਵੀ ਗਿਣ ਕੇ ਲੈਣੇ
ਲੱਗਣਾ।
ਕਰੋ ਸਾਈਨ,
ਚਾਹੀਦੇ।
ਤੁਹਾਡੀ ਹੁਣ ਆਪਸ ਦੀ ਉਹ ਹੈ, ਜਿੱਦਾਂ ਮਰਜ਼ੀ
ਠੀਕ ਹੈ ਜੀ,
ਹਾਂ
ਕਰ ਲਓ।
ਸਾਈਨ ਕਰੋ ਆਪਣੇ। ਮੈਂ ਵੀ ਕਰ ਦੇਣਾ, ਤੁਸੀਂ ਵੀ ਕਰੋ ਨਾ।
ਪੈਸਾ ਗਿਣ ਕੇ ਲਈਦਾ ਹੁੰਦਾ ਕਿਤੇ ਵੀ।
ਹਾਂ,
ਹੂੰ, ਹਾਂ ਸਹੀ ਹੈ।
ਆਪੇ ਦੇ ਨਾਂ ਤੇ ਕਰਦਾ
ਭਾਪੇ ਦੇ ਨਾਂ ਤੇ ਕਰ ਦੇਣਾ ਵੇਲਾ।
ਕੋਈ ਗੱਲ ਨਹੀਂ, ਕੋਈ ਬੈਠ, ਕੋਈ ਅੰਦੇ ਲੋ, ਕੋਈ ਅੰਦੇ ਲੋ, ਕੋਈ ਗੱਲ ਹੋਏਗੀ ਅਸੀਂ ਬੈਠੇ ਦੇ।
ਭਾਪੇ ਦੀ ਤ- ਤਨਖਾਹ ਦੇਣਾ ਭਾਪੇ ਨੂੰ,
ਹੈਂ ਕੰਮ ਹੀ ਮਈਆਂ ਹੀ ਪਾਪੇ
ਨਾ ਉਹ ਤਾਂ ਹੁਣ ਸਾਨੂੰ ਕੋਈ ਲੋੜ ਨਹੀਂ, ਤੁਸੀਂ ਹੈਗੇ,
ਮੈਂ ਕਿਹਾ
ਨੇ ਰੱਖੀ ਦੇ ਰਿਹਾ
ਪਰ
ਇਹਨਾਂ ਦੇ
ਕੋਈ ਗੱਲ
ਨਾ
ਕਰੋ, ਮੈਂ ਤੇ ਇਸ
ਨਾਂ
ਅਸਲ 'ਚ
ਕੰਮ ਦੇ ਵਿੱਚ ਹੀ ਨਹੀਂ ਹੈ।
ਸਰਦਾਰ ਜੀ, ਇਹਨਾਂ ਦੇ ਨਾਂ ਤੁਸੀਂ ਆਇਓ, ਜੇ ਕੋਈ ਤੁਹਾਨੂੰ ਕੋਈ ਦਿੱਕਤ ਲੱਗੇਗੀ
ਤੈਨੂੰ ਦੱਸਾਂ, ਕਰੀ ਦੇ ਨਹੀਂ ਹੁੰਦੇ ਪਾਪੇ ਦੇ ਸਾਈਨ।
ਸਹੀ ਹੈ ਨਾ?
ਅੱਗੇ ਤਾਂ ਅਸੀਂ ਬੈਠ- ਬੈਠੇ ਦੇ ਇੱਥੇ, ਤੁਸੀਂ
ਨਾ ਠੀਕ ਹੈ
ਨਾ ਨਾ, ਉਹ ਤਾਂ ਕੋਈ ਗੱਲ
ਬੰਦਾ ਲੈ ਕੇ
ਜੀ।
ਨੀ, ਸਾਨੂੰ ਪਤਾ ਲੱਗ ਗਿਆ।
ਆ ਇੱਕ ਵਾਰੀ ਦਿਖਾ ਦੇ ਨਾਲ ਇਹਦੀ ਫੋਟੋ ਖਿੱਚ ਲਓ, ਖਿੱਚਣੀ ਤੇ ਤੁਸੀਂ ਇਹ ਮੈਂ ਲੈ ਜਾਣਾ ਇਹ ਨਾਲ ਆ, ਤੁਸੀਂ ਰੱਖ ਲਓ।
ਆਖਰ। ਨਹੀਂ, ਉਹ ਉਹ- ਉਹਦੀ ਫੋਟੋ ਥੋੜੀ ਖਿੱਚ ਲੈਂਦੇ, ਮੁੜ ਕੇ ਨਿਕਲ ਜਾਏਗੀ ਨਾ।
ਖਾਲੀ ਓਏ ਉਹ ਖਾਲੀ ਹੀ ਮੈਂ ਕਿਹਾ ਤੁਸੀਂ ਉੱਧਰ ਰੱਖ ਲਓ, ਇਹਦੀ ਫੋਟੋ ਖਿੱਚ ਲਓ।
ਆ ਨਹੀਂ,
ਠੀਕ ਹੈ ਜੀ। ਹਾਂ,
ਉਹਨਾਂ ਦੇ ਸਾਈਨ ਕਰਾਉਣੇ ਸਰਪੰਚ ਸਾਹਿਬ ਦੇ ਮਾੜੇ ਜਿਹੇ,
ਵਿੱਚ ਪੈਸਿਆਂ ਦੀ ਮਾਂ।
ਸਰਪੰਚ ਸਾਹਿਬ ਦੇ ਸਾਈਨ ਹੋ ਗਿਆ।
ਉਹ ਕਰਾ ਲਓ ਸਰਪੰਚ ਸਾਹਿਬ ਦੇ ਕਰੋ ਸਾਈਨ।
ਉਹਨਾਂ ਦੇ ਉਹਨਾਂ ਦੇ ਕਰੋ,
ਭਾਈ ਤੁਸੀਂ ਕਰੋ ਸਾਈਨ।
ਲਿਓ
ਮਾਰੋ ਮਾੜੇ ਜਿਹੇ ਘੁੱਗੀ।
ਚਲੋ, ਧੰਨਵਾਦ ਤੁਹਾਡਾ ਵੀ। ਵੈਸੇ ਨਾ ਮੈਂ ਮੈਂ ਥੋੜਾ ਜਿਹਾ ਨਾ ਆਪਣੀ ਟੀਮਾਂ ਨਾਲੋਂ ਥੋੜਾ ਉਲਟ ਚੱਲਦਾ।
ਅੱਜ ਤਰੀਕ ਕਿੰਨੀ ਆ?
ਉਹ ਕਾਰਵਾਈ ਕਰਵਾਉਂਦੇ ਆ ਜ਼ਿਆਦਾ ਹੀ, ਉਹ ਕਹਿੰਦੇ ਕਾਰਵਾਈ ਕਰਵਾ, ਮੈਂ ਕਾਰਵਾਈ ਲਈ ਫਿਰ ਵੀ ਘੱਟ ਜਾਂਦਾ ਵੀ ਯਾਰ ਨਹੀਂ ਚੱਲ ਯਾਰ।
ਫਿਰ ਵੀ ਅਹ, ਤਰਸ ਆਉਂਦਾ ਵੀ ਛੱਡੋ ਪਰਾਂ, ਕਿੱਧਰ ਰੁਲਦੇ ਫਿਰਨਗੇ ਫਿਰ ਬੰਦੇ ਯਾਰ।
ਲੈ ਕੇ ਉਹਨੂੰ ਮੈਂ ਪੁਲਿਸ ਵੀ ਸਿੱਧੀ ਨਾਲ ਲੈ ਸਕਦਾ ਹਾਂ ਇੱਥੇ। ਖਿੱਚੋ ਖਿੱਚੋ ਖਿੱਚੋ
ਤੇ ਚਲੋ ਮੁੜ ਕੇ ਜਿਹੜਾ ਪ੍ਰਿੰਟ ਤੇਰੇ ਕੋਲ ਨਿਕਲ ਜੇ।
ਖਿੱਚੋ ਖਿੱਚੋ।
ਹਾਂ, ਸਾਫ਼ ਖਿੱਚ ਲਓ, ਸਾਫ਼ ਫੋਟੋ।
ਨਹੀਂ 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 ਖਿੱਚੋ, ਨਹੀਂ।
ਸਿੱਧੀ ਗੱਲ ਚਲੋ।
ਚਲੀਏ।
ਪਿੰਡ ਕਿਹੜਾ ਸਾਹਿਬ? ਭੋਰਾ
ਅਖਰੋਟਾ, ਅਖਰੋਟਾ।
ਭਾਦਾ। ਇਹ ਇਹਦਾ ਅਖਰੋਟਾ ਆ, ਇਹ ਜਿਹੜਾ ਜਿੱਥੇ ਤੁਸੀਂ ਆਏ ਹੋ ਇਹ ਭਾਦਾ ਹੈ।
ਨਹੀਂ,
ਭਾਦਾ
ਅਖਰੋਟਾ ਹੀ ਬੋਲਣਾ ਫਿਰ ਮੈਂ, ਅਖਰੋਟਾ ਹੀ ਬੋਲਣਾ, ਭਾਦਾ ਬੋਲਣਾ,
ਅਖਰੋਟਾ ਨਹੀਂ, ਤੁਸੀਂ ਭਾਦਾ ਬੋਲੋ ਨਾ, ਜਨ ਜਨ ਭਾਦਾ
ਭਾਦਾ ਬੋਲਣਾ, ਭਾਦੇ ਦੀ ਹੈ ਨਾ।
ਭਾ- ਭਾਦਾ
ਭਾਦਾ
ਤੁਸੀਂ ਪਾਦਾ ਲਿਖਿਆ ਨਾ।
ਬੋਲਣਾ ਨਾ। ਆ ਮੈਂ ਬਾਹਰ ਖਰੋਟੇ ਵਾਲੇ ਫੋਨ ਲਾਈ, ਵੀਰ ਸਾਡੇ ਪਿੰਡ ਦਾ ਤਾਂ ਐਵੇਂ ਨਾ ਬਦਨਾਮ ਕਰੀ ਜਾਂਦਾ।
ਆਹੋ, ਹੋ ਜਾਂਦਾ
ਏਦਾਂ ਵੀ ਹੋ ਜਾਂਦਾ ਭਰਾਵਾ। ਹਾਂ, ਵੱਡੀ ਕਿੱਤੋਵਾਲ ਤੇ ਨਿੱਕੀ ਕਿੱਤੋਵਾਲ ਦਾ ਰੌਲਾ ਪਿਆ ਸੀ, ਮੈਂ ਮੁੰਡੇ ਦਾ ਨਾਂ ਲੈਤਾ ਵੀ ਕਿੱਤੋਵਾਲ ਤੋਂ, ਇਹ ਨਹੀਂ ਬੋਲਿਆ ਵੱਡੀ ਤੋਂ ਤੇ ਨਿੱਕੀ ਤੋਂ।
ਉਹੀ ਨਾ।
ਉਹ ਮੁੰਡੇ ਨੇ ਕੋਈ ਗਲਤ ਕੀਤਾ ਕੁਝ, ਤੇ ਉਹ ਨਿੱਕੀ ਕੋਤਵਾਲ ਵਾਲੇ ਫੋਨ ਲਾਉਣ, ਵੀਰੇ ਵੱਡੀ ਕੋਤਵਾਲ ਦਾ ਤੂੰ ਦੱਸ ਤੇ ਬੋਲਦਾ ਤਾਂ ਸਹੀ ਵਿੱਚ ਸਾਡਾ ਵੀ ਪਿੰਡ ਦਾ ਨਾਮ ਆਈ ਜਾਂਦਾ।
ਜਾ ਕੋਈ
ਮੈਂ ਭਰਾਵਾ ਧਿਆਨ ਰੱਖੂੰਗਾ।
ਕੀ ਗਿਣ ਲੈ, ਘੱਟ ਹੈ ਤਾਂ ਹੋਰ ਲੈ ਲੈ।
ਹੂੰ
ਲੈ, ਦੇਣੇ ਪੂਰੇ ਬਣੇ ਵਾ, ਘੱਟ ਲੈ ਲਓ ਦੋ ਘੱਟ, ਦੋ ਘੱਟ ਲੈ ਲਓ ਭਾਵੇਂ।
ਹਾਂ, ਇਹਦੇ ਡੇਟ ਲਿਖੇ ਤੇ ਨਾ, ਡੇਟ ਲਿਖੇ, ਫੋਟੋ ਕਾਪੀ ਕਰਾ ਲੈਣੇ ਬਸ ਡੇਟ ਹੈ ਨਾ।
ਇੱਥੇ ਕਾਪੀ ਦੇ ਫੋਟੋ ਹੋਈ ਐ, ਮੈਂ ਲਿਖ ਦਿੱਤੀ ਡੇਟ।
ਹਾਂ, ਪੰਜ ਅੱਠ ਦੋ
ਮੈਂ
ਉੱਥੇ ਫੋਟੋ ਤੇ ਸਮਝ ਕਢਾਈ
ਡੇਟ
ਇੱਕ ਇੱਥੇ ਵੀ ਲਿਖ ਦਿੰਦੇ ਆ,
ਹੋਣਾ ਇੱਕ
ਵਿੱਚ ਲਿਖੀ ਆ,
ਪੈਨ ਦੇ ਇੱਕ ਉੱਤੇ ਵੀ ਲਿਖ ਦਿੰਦੇ ਆ।
ਆਪਣੇ ਮੋਬਾਈਲ ਤੇ ਨਿਕਲ।
ਵੈਸੇ ਤਾਂ ਇੱਥੇ ਵੀ ਲਿਖੀ ਆ, ਉੱਤੇ ਵੀ ਲਿਖ ਲੈਂਦੇ ਆ।
ਮੋਬਾਈਲ ਤੇ ਹੈ ਨਹੀਂ।
ਪੰਜ ਅੱਠ ਹੈ ਨਾ।
ਡੇਟ ਪੰਜ ਤਰੀਕ ਵਿੱਚ ਲਿਖੀ ਵੀ ਆ, ਕੋਈ ਨਹੀਂ।
ਨਹੀਂ, ਮੈਂ ਵੀ ਲਿਖਿਆ ਉੱਤੇ ਡਿਸਾਈਨ ਕਰਨੇ, ਡੇਟ ਤੋਂ ਬਿਨਾਂ ਕਰਨੇ ਨਹੀਂ ਚਾਹੀਦੇ।
ਹੂੰ, ਖਿੱਚ ਲਓ।
ਲੈਣਾ ਕੋਈ ਵੀ ਆ ਗਈ ਉੱਥੋਂ ਉਹ ਕਰਾ ਲੈ।
ਹਾਂ, ਤੇਰੀ ਮਿਹਨਤ ਆ ਤੇ ਤੇਰੀ ਮਿਹਨਤ ਤੇਰੇ ਆ ਇਹ।
ਬਿਨ ਬੂ ਆ
ਪੈਸੇ ਲੈਣੇ ਆ?
ਲੈਣਾ ਲੈ ਲੈ।
ਇਹਨੇ ਕਾਗਜ਼ ਸਮਝ ਲੈਣਾ
ਹਾਂ, ਇਹ ਤੇਰੇ ਪੈਸੇ ਆ।
ਹਾਂ,
ਤੁਰ ਪਿਆ, ਬਹਿ ਜਾ।
ਪਹਿਲਾਂ ਤੇਰਾ ਖਾਤਾ ਤੇਰਾ ਖਾਤਾ ਖੁੱਲ ਜਾਏਗਾ ਨਾ, ਫੇਰ ਤੇਰੇ ਖਾਤੇ 'ਚ ਪਾਵਾਂਗੇ।
ਹੈਂ।
ਇੱਕ ਵਾਰੀ ਫੜਾਓ ਤਾਂ ਵਿਚਾਰੇ ਹੱਥ 'ਚ।
ਆਹ ਜ਼ਰੂਰ।
ਇਹਦਾ ਵਾਹਿਗੁਰੂ ਮਿਹਰ ਕਰੇ, ਇਹਦਾ ਪਰਿਵਾਰ ਲੱਭਦੇ ਆ। ਜੇ ਪਰਿਵਾਰ ਲੱਭਦਾ ਵਾ,
ਹਾਂ।
ਪੰਜਾਹ ਜੀ ਪੂਰੇ
ਪਹਿਲਾਂ ਕੋਸ਼ਿਸ਼ ਖਾਤਾ ਤੇ ਦੋ ਚਾਰ ਦਿਨ ਰੋਕ ਦਾਂਗਾ
ਪੰਜਾਹ ਹਜ਼ਾਰ।
ਮੈਂ ਵੀ ਨਾ ਗਿਣ ਕੇ ਤੁਹਾਡੇ ਸਾਹਮਣੇ ਤੇ।
ਮੈਂ। ਹਾਂ, ਪਹਿਲਾਂ ਇਹਦਾ ਪਰਿਵਾਰ ਲੱਭਦਾ ਵਾ ਵੀਡੀਓ ਤੇ, ਜੇ ਪਰਿਵਾਰ ਲੱਭ ਗਿਆ ਤਾਂ ਹਾਂ
ਚਲੋ ਜੀ ਭਾਈ, ਕਰੋ ਗੱਲਬਾਤ ਜਿਹੜੀ ਤੇ ਨਿਕਲੀ ਆਪਣੀ ਮਿਹਨਤ
ਚਲੋ ਬਾਈ।
ਚਲੋ।
ਦੁਕਾਨ ਤੇ ਜੀ।
ਹਾਂ,
ਹਾਂ।
ਚਲੋ।
ਆ ਫੜੇ ਖੜੇ ਇੱਕ ਮਿੰਟ। ਹਾਂਜੀ, ਆ ਜਾਓ।
ਰਹਿਣ ਦੋ।
ਇਹ ਪੈਸੇ ਤੁਸੀਂ ਹੱਥ 'ਚ ਫੜੋ। ਆ ਉੱਥੇ ਸ਼ਾਮੇ ਜਾ ਜਾਓ।
ਤੁਸੀਂ ਸਰਪੰਚ
ਉਹ ਸਰਪੰਚ ਸਾਹਿਬ ਨੂੰ ਹੀ ਫੜਾ ਦੇਣਗੇ ਨਾ। ਆ ਜਾਓ ਇੱਥੇ ਸ਼ਾਮੇ ਜਾ ਜਾਓ। ਆ ਜਾਓ ਸਰਵਣ, ਆ ਜਾ ਸਾਰੇ, ਆ ਜਾਓ, ਚੱਲ ਆ ਜਾ। ਆ ਜਾਓ ਭਾਈ ਵਿੱਚ, ਆ ਜਾਓ ਵੀਰੇ ਵਿੱਚ, ਆਪਤ ਵਿੱਚ ਤੂੰ ਹੈ। ਹੁਣ ਵੇ ਜੈਂਟਲਮੈਨ ਬਣਾਇਆ, ਇਹ ਪਹਿਲੇ ਦਿਨ ਹੀ ਵਰਤਿਆ ਲੱਗਦਾ ਜੀ।
ਅਕਸਰ ਇੰਨੀ ਤਿਆਰੀ ਤੇ ਹੈ ਨਾ, ਉਹ ਕੁੜਤਾ ਪਜਾਮਾ ਉਹਦਾ ਹੈ ਨਾ ਆਪਣਾ।
ਪਿੰਡ ਭਾਦਾ ਹਨਾ, ਪਿੰਡ ਭਾਦਾ ਕਰ ਓਕੇ।
ਹਾਂਜੀ।
ਉਹਨੂੰ ਕਹਿੰਦਾ ਦੋ ਦਿਨ ਇਹ ਨਹੀਂ ਖਰਾਬ ਹੋ ਜਾਂਦਾ ਕੰਮ ਚ ਤਾਂ ਨਹੀਂ ਬਣ ਡਿਆ।
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਸੀਗਾ ਕਿ ਅੱਜ ਅਸੀਂ ਪਿੰਡ ਭਾਦਾ, ਅ, ਜ਼ਿਲ੍ਹਾ ਪਠਾਨਕੋਟ ਵਿੱਚ ਆਏ ਸੀਗੇ ਤੇ ਅੱਜ ਜਿਹੜਾ ਵੀਰ ਤੁਸੀਂ ਦੇਖ ਰਹੇ ਜੇ, ਇਸ ਵੀਰ ਦੀ ਮੈਂਟਲੀ ਪੋਜੀਸ਼ਨ ਸਹੀ ਨਹੀਂ ਆ ਤੇ ਇਸ ਵੀਰ ਨੂੰ ਅ, ਮੇਰੇ ਲਾਗੇ ਅ, ਬ- ਖਲੋਤਾ ਵੀਰ, ਇਸ ਵੀਰ ਨੇ ਆਪਣੇ ਘਰ ਰੱਖ ਕੇ ਤੇ ਤੋਂ ਕੰਮ ਕਰਾਉਂਦਾ ਸੀਗਾ। ਚਲੋ ਸਾਨੂੰ ਪਿੰਡ 'ਚੋਂ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਮਿਲੀ ਨਾਲ ਦੇ ਨਾਲ ਸਾਨੂੰ ਸਬੂਤ ਮਿਲੇ, ਵੀਡੀਓਜ਼ ਆਈਆਂ, ਜਿਸ ਦੇ ਆਧਾਰ ਤੇ ਅੱਜ ਅਸੀਂ ਪੰਜ ਅਗਸਤ ਦੋ ਹਜ਼ਾਰ ਚੌਵੀ ਨੂੰ ਤੜਕੇ ਆਣ ਕੇ ਇਸ ਬੰਦੇ ਨੂੰ ਕੰਮ ਕਰਦੇ ਨੂੰ ਤੋਂ ਫੜਿਆ। ਠੀਕ ਹੈ ਜੀ। ਚਲੋ ਅ, ਅਸੀਂ ਸਰਪੰਚ ਸਾਹਿਬ ਨੂੰ ਸੱਦਿਆ, ਅ, ਬਹੁਤ ਹੀ ਸਾਬਕਾ ਸਰਪੰਚ ਸਾਹਿਬ, ਉਹਨਾਂ ਨੂੰ ਸੱਦਿਆ ਤੇ ਜਿਨ੍ਹਾਂ ਦੇ ਵਿੱਚ ਅਸੀਂ ਇਹ ਕਿਹਾ ਕਿ ਜਾਂ ਤੇ ਇਹਦੇ ਤੇ ਕਾਰਵਾਈ ਕਰਵਾਈਏ ਜਾਂ ਇਹਦੇ ਤੋਂ ਬਣਦਾ ਮਿਹਨਤਾਂ ਨਾ ਦਵਾਈਏ। ਚਲੋ ਲਿਹਾਜ਼ਾ ਵੀ ਰੱਖਣਾ ਪੈਂਦਾ ਵਾ। ਜਿਨ੍ਹਾਂ ਵੀਰਾਂ ਦੇ ਇੱਥੇ, ਜਿਨ੍ਹਾਂ ਵੀਰਾਂ ਨੂੰ ਅਸੀਂ ਸੱਦਿਆ, ਉਹਨਾਂ ਨੇ ਇਸ ਵੀਰ ਦੀ ਜਿਹੜੀ ਪੰਜਾਹ ਹਜ਼ਾਰ ਰੁਪਇਆ ਮਿਹਨਤ ਵਾ, ਉਹ ਸਰਪੰਚ ਸਾਹਿਬ ਨੂੰ ਅ, ਦਵਾ ਦਿੱਤੀ ਹੈ। ਤੁਸੀਂ ਇਹਨੂੰ ਪੰਜਾਹ ਹਜ਼ਾਰ ਰੁਪਇਆ ਫੜਾ ਦਿਓ ਉਹਨੂੰ। ਠੀਕ ਹੈ ਜੀ। ਇਹ ਪੰਜਾਹ ਹਜ਼ਾਰ ਰੁਪਇਆ ਇਹਨਾਂ ਨੂੰ ਦੇ ਦਿੱਤਾ ਵਾ ਤੇ ਇੱਕ।
ਆ ਪੈ ਲੈਟਰ ਤਿਆਰ ਕਰ ਦਿੱਤੀ ਆ, ਠੀਕ ਹੈ ਜੀ, ਜਿਹਦੇ ਵਿੱਚ ਲਿਖਿਆ ਗਿਆ ਵਾ ਕਿ ਜਦੋਂ ਵੀ ਇਸ ਬੱਚੇ ਦਾ ਪਰਿਵਾਰ ਲੱਭਿਆ ਜਾਂਦਾ ਵਾ, ਮਿਲ ਜਾਂਦਾ ਵਾ ਵੀਡੀਓ ਦੇ ਆਧਾਰ ਤੇ, ਤੇ ਉਦੋਂ ਇਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਦੇ ਪਰਿਵਾਰ ਨੂੰ ਸੌਂਪਿਆ ਜਾਊਗਾ। ਉਹ ਵੀ ਇੱਦਾਂ ਨਹੀਂ ਵੀ ਮੈਂ ਕੋਈ ਵੀ ਪਰਿਵਾਰ ਲੱਭ ਕੇ ਲੈ ਕੇ ਆਖਦਾ ਕਿ ਇਹ ਪਰਿਵਾਰ ਇਹਦਾ ਵਾ ਤੇ ਅੱਧੇ ਅੱਧੇ ਕਰ ਲਈਏ, ਇੱਦਾਂ ਨਹੀਂ। ਇਹਦਾ ਪ੍ਰੂਫ ਲੈ ਕੇ ਆਊਗਾ ਪਰਿਵਾਰ, ਕੋਈ ਆਧਾਰ ਕਾਰਡ, ਕੋਈ ਇਹਦਾ ਇਹੋ ਜਿਹਾ ਕੋਈ ਚੀਜ਼ ਹੈ ਨਾ, ਸਰਪੰਚ ਦਾ ਕੋਈ ਲੈਟਰ ਪੈਡ, ਫਿਰ ਇਹਦਾ ਪੈਸਾ ਇਹਨੂੰ ਹੈਂਡਓਵਰ ਕੀਤਾ ਜਾਊਗਾ। ਜੇਕਰ ਇਹਦਾ ਪਰਿਵਾਰ ਨਹੀਂ ਲੱਭਦਾ ਕੁਝ ਦਿਨਾਂ ਦੇ ਵਿੱਚ, ਫਿਰ ਇਹਦੇ ਨਾਂ ਤੇ ਅਕਾਊਂਟ ਖੁਲਾ ਕੇ ਇਹਦਾ ਤੇ ਇਹਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਜਾਣਗੇ। ਤੇ ਪੈਸੇ ਅਸੀਂ ਲੈ ਕੇ ਨਹੀਂ ਗਏ। ਕੋਈ ਗਲਤ ਕਮੈਂਟ ਕਰਨ ਤੋਂ ਪਹਿਲਾਂ ਇਹ ਸੋਚ ਲਿਓ ਕਿ ਪੈਸੇ ਸਰਪੰਚ ਸਾਹਿਬ ਨੂੰ ਇਹਨਾਂ ਦੇ ਹੀ ਪਿੰਡ ਦੇ, ਜਿੱਥੋਂ ਆਪਾਂ ਬੰਦਾ ਛੁਡਾਇਆ, ਇਹਨਾਂ ਦੇ ਹੀ ਪਿੰਡ ਦੇ ਸਰਪੰਚ ਸਾਹਿਬ ਨੂੰ ਪੈਸੇ ਦਵਾਏ ਆ, ਠੀਕ ਹੈ ਜੀ। ਤੇ ਜਿਹੜਾ ਇਸ ਪ- ਬ- ਬੱਚਾ ਵਾ, ਇਹਨੂੰ ਅਸੀਂ ਆਪਣੇ ਅਨਾਥ ਆਸ਼ਰਮ, ਬਾਬਾ ਰਤਨ ਦੇਵ ਅਨਾਥ ਆਸ਼ਰਮ ਪਿੰਡ ਮਰਾਣਾ ਦੇ ਵਿੱਚ ਲੈ ਕੇ ਚੱਲੇ ਆ। ਤੇ ਹੋਰ ਤੁਸੀਂ ਅ, ਕੋਈ ਅ, ਕਿਸੇ ਨੇ ਕੋਈ ਬੋਲਣਾ, ਕੋਈ ਵਿਚਾਰ ਦੇਣਾ ਸਰਪੰਚ ਸਾਹਿਬ ਜੀ ਤੁਸੀਂ? ਹਾਂਜੀ, ਹਾਂ, ਤੁਸੀਂ ਬੋਲ ਦਿਓ ਇਦਾਂ ਕਿ ਹਾਂ ਮੈਂ ਪੈਸੇ ਲੈ ਲਏ ਆ ਤੇ ਇਹਦਾ ਦੇਣਦਾਰ ਮੈਂ ਆ।
ਠੀਕ ਠੀਕ ਆ, ਕੋਈ ਗਈ।
ਹਾਂ, ਹੂੰ। ਕਿਸੇ ਕੋਈ ਅ, ਬੋਲਣਾ, ਕੋਈ ਕਰਨਾ ਕੋਈ ਹੁਣ?
ਨਹੀਂ ਬੋਲਣਾ ਨਹੀਂ ਸਰਪੰਚ ਸਾਹਿਬ, ਦੱਸੋ ਵੀ ਮੈਂ ਪੈਸੇ ਲੈ ਲਏ ਜਦੋਂ ਇਹਨਾਂ ਦਾ
ਠੀਕ ਹੈ, ਹਾਂ, ਪਰ
ਨਾ ਬਸ ਠੀਕ ਆ, ਲੈ ਲਿਆ,
ਉਹ ਆਏ ਜਾਂ
ਹਾਂ,
ਆ ਗਿਆ ਵਿੱਚ ਲੈ।
ਅਕਾਊਂਟ ਟ੍ਰਾਂਸਫਰ ਕਰ ਦੇਣ ਬਸ ਠੀਕ।
ਉਹ ਤੇ ਵੀਡੀਓ 'ਚ ਆ ਗਿਆ, ਬਟ ਇੰਨੀ ਕੁ ਬੇਨਤੀ ਹੈ ਕਿ ਸੰਗਤ ਜੀ, ਇਹ ਅਸੀਂ ਸਾਡੇ ਦੁਸ਼ਮਣ ਨਹੀਂ ਆ, ਇਹ ਸਾਡੇ ਸਾਰੀ ਕਮਿਊਨਿਟੀ, ਹਿੰਦੂ, ਸਿੱਖ, ਮੁਸਲਮਾਨ, ਸਾਰੇ ਸਾਡੇ ਭਰਾ ਵਾ। ਇਹ ਸਿਰਫ ਤੇ ਸਿਰਫ ਇਸ ਕਰਕੇ ਡੰਨ ਲਾਇਆ ਵਾ ਤਾਂ ਜੋ ਇਹ ਵੀਡੀਓ ਵੇਖ ਕੇ ਹੋਰਾਂ ਨੂੰ ਵੀ ਅਕਲ ਆ ਜੇ ਤੇ ਇਸ ਵੀਰ ਨੂੰ ਵੀ ਅਕਲ ਆ ਜੇ ਕਿ ਮੈਂ ਬੰਦਾ ਕੋਈ ਫ੍ਰੀ ਖਾਤੇ 'ਚ ਨਹੀਂ ਰੱਖਣਾ, ਜੇ ਰੱਖਣਾ ਵਾ ਤੇ ਸਹੀ ਰੱਖਣਾ ਵਾ, ਉਹਨੂੰ- ਉਹਦਾ ਬਣਦਾ ਮਿਹਨਤਾਂ ਉਹਨੂੰ ਦਵਾਉਣਾ ਵਾ। ਜੇ ਨਹੀਂ ਦਵਾਇਆ ਤੇ ਇਹੋ ਜਿਹੀਆਂ ਸੰਸਥਾਵਾਂ ਆਣ ਕੇ ਸਾਡੀਆਂ ਵੀਡੀਓ ਪਾ ਕੇ ਜਲੂਸ ਵੀ ਨਿਕਲੂਗਾ ਤੇ ਬਣਦਾ ਫਿਰ ਮਿਹਨਤਾਂ ਨਾਲ ਵੀ ਲੈ ਕੇ ਜਾਣਗੇ, ਠੀਕ ਹੈ ਜੀ। ਸੋ ਸਾਰੀ ਸੰਗਤ ਦਾ ਧੰਨਵਾਦ। ਇੱਕ ਵਾਰੀ ਮੈਂ ਵੀਰ ਨੂੰ ਕਹਿੰਦਾ ਕਿ ਇਹਦਾ ਫੇਸ ਚੰਗੀ ਤਰ੍ਹਾਂ ਲਾਗੋ ਜਾ ਕੇ ਦਿਖਾ ਦੇ। ਤੇ ਸੰਗਤ ਜੀ ਬੇਨਤੀ ਆ ਕਿ ਇਸ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਹੋ ਸਕਦਾ ਕਿਸੇ ਦਾ ਗਵਾਚਾ ਪੁੱਤ, ਕਿਸੇ ਦਾ ਗਵਾਚਾ ਭਰਾ, ਕਿਸੇ ਦਾ ਗਵਾਚਾ ਅ, ਮੰਨ ਲਓ ਕਿ ਆਪਦਾ ਪਰਿਵਾਰ ਨੂੰ ਮਿਲ ਜੇ।
ਕਾਕਾ ਉਹ ਦੇਖ ਉਧਰ।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਚੰਗਾ ਜੀ, ਧੰਨਵਾਦ ਤੁਹਾਡੇ।
ਤੁਸੀਂ ਇੱਥੇ ਇੱਥੇ- ਇੱਥੇ ਮਾੜਾ ਜਿਹਾ ਲਿਖ ਦਿਓ ਨਾ ਕਿ ਲਿਜਾਣ ਵਾਲੇ
ਹਾਂ ਯਾਰ, ਹਵਾਲੇ ਕਰ ਦਿੱਤਾ ਵਾ ਬਾਬਾ
ਲਿਖ ਦੇ ਤੇ ਸੁਸਾਇਟੀ ਵੱਲੋਂ ਲਿਖਣਾ ਲਿਖ ਲਓ ਬਾਬਾ।
ਨਹੀਂ, ਸੁਸਾਇਟੀ ਤੇ ਲਿਖਿਆ ਨਾ, ਪਰ ਇਹਨਾਂ ਬੰਦਾ ਕਿਸੇ ਸਾਈਨ ਨਹੀਂ, ਲਿਜਾਣ ਵਾਲੇ ਤਮਾਮ ਮੈਂਬਰਾਂ
ਰਣਜੀਤ ਸਿੰਘ ਨੇ ਆਪਣੇ। ਹਾਂਜੀ, ਜੋ
ਨਹੀਂ, ਠੀਕ ਹੈ ਯਾਰ,
ਦੇ।
ਲਿਖਾ- ਜੋ ਲਿਖਾਉਣਾ ਲਿਖਾਉਣਾ ਤੁਸੀਂ ਨੰਬਰ ਲਿਖੋ ਆਪਣੇ ਆਪਣੇ ਨਾ ਮੋਬਾਈਲ ਨੰਬਰ ਲਿਖ ਲਓ।
ਪਰਸਨਲ ਤੁਸੀਂ ਕਹਿੰਦੇ
ਨਹੀਂ, ਤੁਸੀਂ ਤੁਸੀਂ ਆਪਣੇ ਸਾਈਨ ਕਰ ਦਿਓ ਨਾ ਇੱਥੇ ਕਿ ਲਿਜਾਣ।
ਮੈਂ ਸਾਈਨ ਕਰ ਆ ਵੀ ਵੀਰ ਜੀ, ਆ ਮੇਰਾ ਸਾਈਨ ਜਗਜੀਤ ਸਿੰਘ, ਜੋ ਕੁਝ ਲਿਖਣਾ ਮੈਂ ਲਿਖ ਸਕਦਾ ਵਾਂ,
ਕੀ
ਚਲੋ ਠੀਕ ਹੈ,
ਕੋਈ ਚੱਕਰ ਨਹੀਂ ਹੈ।
ਕਰਨਾ ਲਿਖ ਕੇ ਯਾਰ, ਠੀਕ ਹੈ।
ਹਾਂਜੀ ਸਰਪੰਚ, ਤੁਸੀਂ ਆਪਣਾ ਨਾ ਨੰਬਰ ਇੱਥੇ ਪਾ ਦਿਓ, ਕਿਉਂਕਿ ਮੈਨੂੰ ਕਈ ਵਾਰ ਫੋਨ ਲਾਉਣਾ ਪੈਂਦਾ ਵਾ ਹਨਾ। ਤੁਸੀਂ ਆਪਣਾ ਨੰਬਰ ਲਿਖ ਦਿਓ ਇੱਥੇ। ਹਾਂ, ਕਿ ਕਈ ਵਾਰ ਫੋਨ ਲਾਉਣਾ ਹੁੰਦਾ ਵਾ, ਇੱਥੋਂ ਵੇਖ ਕੇ ਫੋਨ 'ਚ ਚੇਤਾ ਨਹੀਂ ਰਹਿੰਦਾ ਵੀ ਕਿਹੜੇ ਨਾਂ ਤੋਂ ਸੇਵ ਕੀਤਾ।
ਦੱਸਿਓ ਪੈਨ ਕਿੱਥੇ, ਪੈਨ ਕਿੱਥੇ? ਉਹਨੇ ਪੈਨ ਹੈ ਸੀ ਇੱਥੇ, ਕਿੱਥੇ ਗਿਆ?
ਕਾਪੀ ਚਲੋ।
ਹੂੰ ਫੋਨ ਤੋਂ ਨਾ ਯਾਦ ਨਹੀਂ ਰਹਿੰਦਾ ਵੀ ਕਿਹੜੇ ਨਾਂ ਤੋਂ ਸੇਵ ਕੀਤਾ। ਇਹਦਾ ਲੈਟਰ ਪੈਡ ਹੋ ਗਈ ਲੈਟਰ ਆਪਣੇ ਕੋਲ, ਤੇ ਉਹਦੇ ਤੋਂ ਕਰ ਲਾਂਗੇ ਆਪਾਂ। ਤੁਸੀਂ ਆਪਣਾ ਵੀ ਲਿਖ ਦਿਓ ਤੇ ਤੂੰ ਵੀ ਬ੍ਰਦਰ ਆਪਣਾ ਵੀ ਤੂੰ ਵੀ ਲਿਖ ਦੇ, ਠੀਕ ਹੈ?
ਮੇਰਾ ਰਹਿਣ ਦੇ, ਸਰਪੰਚ ਸਰਪੰਚ ਦਾ।
ਮੇਰਾ ਵੀ ਲੈਣਾ ਨੰਬਰ ਲੈ ਲੈ।
ਨਹੀਂ, ਕੋਈ ਨਹੀਂ, ਤੂੰ ਲਿਖ ਦੇ ਆਪਣਾ।
ਓਏ ਉਦਾਂ ਹੀ ਕਈ ਵਾਰੀ ਗੱਲ ਕਰਨੀ ਪੈ ਜਾਂਦੀ ਜਦੋਂ ਤੇਰਾ ਸਭ ਕੁਝ ਹੋ ਗਿਆ, ਕਈ ਵਾਰੀ ਕੋਈ ਗੱਲ ਸੌ ਗੱਲ ਕਰਨੀ ਪੈ ਜਾਂਦੀ ਆ।
ਉਹ ਕੋਈ ਨਹੀਂ, ਲਿਖ
ਹਾਂ,
ਹੋਰ ਜਿਹੜੀ ਗੱਲ ਹੋਣੀ ਉਹ ਤਾਂ ਹੋ ਗਿਆ ਮਸਲਾ ਹੱਲ ਤਾਂ ਜੋ।
ਕੋਈ ਗੱਲ ਨਹੀਂ।
ਇਹਦੇ ਨਾਂ ਦਾ ਪਤਾ ਹੈ?
ਨਾ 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 ਤਾਂ ਇਹਨਾਂ ਨੂੰ ਪਤਾ ਹੋਣਾ।
ਠੀਕ ਹੈ ਜੀ। ਤੁਸੀਂ ਸਰ
ਨਾ ਨਾ ਨੂੰ ਕਿਹੜਾ ਪਤਾ, ਜੋ ਰੱਖ ਲਿਆ ਠੀਕ ਹੈ, ਜਦੋਂ ਹੈ ਹੀ ਤੁਸੀਂ ਮੰਨ
ਆ ਅਬਦੁੱਲਾ,
ਬਾਬਾ ਜੀ ਦਾ ਆਧਾਰ ਕਾਰਡ ਨਾਂ ਤੇ ਬਣ
ਉਹ ਪਤਾ ਕੀ ਗੱਲ ਹੈ, ਕਈ ਵਾਰੀ ਕੀ ਹੁੰਦਾ, ਇੱਕ ਵਾਰੀ ਜ਼ਿੰਦਗੀ ਬਾਇਓਮੈਟ੍ਰਿਕ ਬਣਦਾ, ਉਸੇ ਵੇਲੇ ਨਿਕਲ
ਹੋ ਸਕਦਾ ਇਹਦਾ ਕੋਈ ਪਰਿਵਾਰ
ਮੰਨ ਲਓ ਜੇ ਨਾ ਬਣਾਇਆ ਹੀ ਹੋਏ, ਨਿਕਲੇ ਨਾ ਹੋਏ ਤਾਂ ਫਿਰ
ਇਹਦਾ ਨਾ
ਸਾਡੀ ਰਿਸਪੌਂਸਿਬਿਲਟੀ ਹੈ।
ਫੋਟੋ ਤੋਂ ਪਛਾਣਨਗੇ ਨਾ ਉਹਦੇ ਘਰ ਦੇ ਫਿਰ।
ਉਹ ਯਾਰ, ਅਸੀਂ ਥੋੜੀ ਸਾਡੀ ਰਿਸਪੌਂਸਿਬਿਲਟੀ ਥੋੜੀ ਲੈ ਕੇ ਆਉਂਦੇ ਹੁਣ ਕਰ।
ਨਹੀਂ, ਉਹ ਪਰਿਵਾਰ ਨੂੰ ਜਦੋਂ ਮੈਂ ਲੈ ਕੇ ਆਉਂਗਾ, ਉਹਦੇ ਤੋਂ ਕੋਈ ਮੈਂ ਇਦਾਂ ਥੋੜੀ ਕਿਸੇ ਨੂੰ ਪਰਿਵਾਰ ਵਾਲਿਆਂ ਨੂੰ ਦੇ ਦੇਣਾ ਵਾ। ਮੈਂ ਅਗਲੇ ਤੋਂ ਆਧਾਰ ਕਾਰਡ ਮੰਗਦਾ ਪਹਿਲਾਂ, ਵੀਰੇ ਆਧਾਰ ਕਾਰਡ ਵਿਖਾਓ, ਕੋਈ ਉਹਦੀ ਫੋਟੋ ਵਿਖਾਓ ਆਪਣੀ।
ਜੇ ਕਿਸੇ ਦਾ ਹੋਏਗਾ, ਜੇ ਜੇ ਕੋਈ ਵਾਰਸ ਆਏਗਾ ਤਾਂ ਉਹਦੇ ਕੋਲ ਪੁਰਾਣਾ ਪ੍ਰੂਫ ਤਾਂ ਹੋਣਾ ਹੀ।
ਹਾਂ, ਹੁੰਦਾ ਵਾ proof। ਮੈਂ ਹੁਣ ਜਿਹੜਾ ਚਲੋ ਠੀਕ ਹੈ ਜੀ।
ਸਾਲ ਪਹਿਲੇ ਤਾਂ ਜੰਮਦੇ ਤੇ ਬਰਥ ਸਰਟੀਫਿਕੇਟ।
ਇਹ ਤਾਂ ਮਾਸਟਰ ਜੀ ਬਹੁਤ ਆ।
ਹੁਣ ਕੁਝ ਮੇਰੇ ਤੋਂ ਲਿਖਾਉਣਾ, ਮੇਰੇ ਕੋਲੋਂ ਲਿਖਾਉਣਾ ਕੁਝ ਕੁਝ ਮੇਰੇ ਤੋਂ ਵੀਡੀਓ ਲੈਣੀ ਕੁਝ?
ਬਸ ਬਸ।
ਮੈਂ ਅੱਜ ਬਾਈ ਬਾਈ ਚਾਂਸ। ਚਲੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਚੱਲ ਭਰਾਵਾ, ਧੰਨਵਾਦ ਤੇਰਾ, ਤੂੰ ਮੇਰਾ ਦੁਸ਼ਮਣ ਨਹੀਂ ਆ, ਪਰ ਮੇਰਾ ਵੀ ਧਿਆਨ ਨਾਲ ਹਨਾ, ਨਿੱਕੇ ਨਿੱਕੇ ਬੱਚੇ ਆਪਣੇ ਵੀ ਆ, ਆਪਾਂ ਇਹਨਾਂ ਦੇ ਜਨਾ ਜ਼ਹਿਰ ਨਾ ਬੀਜੀ ਇਹਨਾਂ ਦੇ ਰਾਵਾਂ 'ਚ।
ਗਲਤੀ
ਚੰਗਾ ਸਰਪੰਚ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ।
ਕਰਿਆ ਕਰੋ ਬੰਦਿਆਂ ਨਾਲ।
ਹਾਂ, ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ ਪਿੰਡ ਦੇ ਸਰਪੰਚ ਸਾਹਿਬ ਤੇ ਸਾਬਕਾ ਸਰਪੰਚ ਸਾਹਿਬ ਜੀ ਦਾ, ਜਿਨ੍ਹਾਂ ਨੇ ਇਨਸਾਨੀਅਤ ਨਾਤੇ ਸ- ਪੂਰਾ ਸਾਥ ਦਿੱਤਾ ਵਾ। ਤੇ ਧੰਨਵਾਦ ਵੀਰ ਜੀ ਹੁਣਾਂ ਦਾ। ਕੀ ਨਾਮ ਵੀਰ ਜੀ ਆਪਣਾ?
ਜਗਜੀਤ ਸਿੰਘ।
ਜਗਜੀਤ ਸਿੰਘ। ਮੇਰਾ ਨਾਮ ਜਗਜੀਤ ਹੀ ਆ। ਤੁਹਾਡਾ ਨਾਮ ਕੀ ਆ?
ਮੇਰਾ ਬੂਟਾ ਸਿੰਘ।
ਬੂਟਾ ਸਿੰਘ। ਤੇ ਧੰਨਵਾਦ ਮੈਂ ਕਰਦਾ ਵਾਂ ਮੇਰੇ ਸਰਨਾਵੇਂ ਵੀਰ ਦਾ ਜਗਜੀਤ ਸਿੰਘ ਜੀ ਦਾ ਤੇ ਵੀਰ ਬੂਟਾ ਸਿੰਘ ਜੀ ਦਾ, ਜਿਨ੍ਹਾਂ ਨੇ ਪੂਰਾ ਅੱਜ ਸਾਲ ਲਾ ਕੇ ਬਾਰਾਂ ਇੱਕ ਵੱਜ ਗਿਆ ਵਾ ਤੇ ਸਵੇਰ ਦੇ ਤੜਕੇ ਦੇ ਆਏ ਆ, ਤੇ ਜਰੂਰ ਅ, ਇਹਨਾਂ ਨੇ ਪੂਰਾ ਸਹਿਯੋਗ ਦਿੱਤਾ, ਸਾਥ ਦਿੱਤਾ। ਇਨਸਾਨੀਅਤ ਨਾਤੇ ਇਹਨਾਂ ਵੀਰਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ। ਰੱਬ ਹਰ ਕਿਸੇ ਨੂੰ ਖੁਸ਼ੀਆਂ ਖੇੜੇ ਦੇਵੇ ਤੇ ਵਿਛੜਿਆਂ ਨੂੰ ਆਪਣੇ ਪਰਿਵਾਰਕ ਮਿਲੇ। ਧੰਨਵਾਦ ਸਾਰੀ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਫਿਰ ਰੋਟੀ ਬਣਾਈ, ਰੋਟੀ ਖਾ
ਨਹੀਂ, ਧੰਨਵਾਦ ਜੀ। ਧੰਨ- ਨਹੀਂ, ਪ੍ਰਸ਼ਾਦਾ ਪੱਕਿਆ ਆਪਣਾ।
ਉਹ ਦਸ ਮਿੰਟ ਲੱਗਣੇ।
ਨਹੀਂ, ਕੋਈ ਗੱਲ ਨਹੀਂ, ਫੇਰ ਕਿਤੇ ਸਹੀ ਆਉਂਦਾ ਜਾਂਦਾ ਤੇਰੇ ਤੋਂ ਜ਼ਰੂਰ ਛੱਕ ਕੇ ਜਾਊਂਗਾ, ਧਾਰ ਮੇਰਾ। ਹਾਂ, ਚੰਗਾ ਜੀ, ਧੰਨਵਾਦ ਜੀ, thank you ਜੀ।
ਦੁਕਾਨ ਤੇ ਜਾਣਾ ਸੀ ਮੈਂ ਤਾਂ ਫਿਰ।
ਆ ਜਾ ਮੇਰਾ ਵੀਰ।
ਆ ਜਾਓ।
ਚੱਲਿਆ ਸ਼ੇਰਾ ਆਪਣੇ।
ਆ ਜਾ, ਆ ਜਾ।
ਤੈਨੂੰ ਨਹੀਂ ਚੜਾਵਾ ਤੇ।
ਵੀਰ ਜੀ ਵਿਆਹਣ ਚੱਲਿਆ, ਇਹਦੇ ਅੱਜ ਦਾ ਸਰਬਾਲਾ ਵਾ, ਉਹ ਵਿਆਹ ਸਰਬਾਲਾ ਨਾ ਵਿਆਹ ਵਾਲਾ।
ਦਿਨ ਲਾੜੇ ਮੈਂ ਬੜੀ ਮਿਹਨਤ ਕੀਤੀ ਤੇ ਚੋਰੀ ਚੋਰੀ ਵੀਡੀਓ।
ਆਇਲਾ ਖੁਸ਼ ਵੀ ਲਾ ਹੁਣ ਪੂਰਾ।
ਗੱਡੀ ਜਾਏਗਾ ਜਾ।
ਹਾਂ, ਮੈਂ ਬੰਦਾ ਤੇ- ਪਤੰਦਰ ਕਹਿੰਦਾ ਸੀ ਮੈਂ ਮਿਹਨਤਾਂ ਲੈਣ ਨੂੰ ਕਹਿਣ ਡਿਆ, ਉਹ ਕਹਿੰਦਾ ਬੰਦਾ ਹੀ ਛੱਡ ਦਿਓ। ਹੈਂ?
ਉਹਦਾ ਫੋਨ ਦਾ ਹੀ ਬੋਲੇ ਦਾ।
ਕਿਹੜਾ?
ਮੇਰਾ ਨੰਬਰ।
ਮੋਣਾ ਮੋਣੇ ਦਾ?
ਨਾ, ਮੋਣੇ ਦਾ ਨਹੀਂ, ਹੈਪੀ ਦਾ।
ਹਾਂ, ਆ ਫੜ। ਆ ਜਾ।
ਉਹ ਬੱਲੇ ਜੀ।
ਆਹੋ, ਲੱਗ ਗਏ, ਲੱਗ ਗਏ ਆ। ਹੈਪੀ ਆ ਵੀਡੀਓ ਬਣ ਲਈ ਅੱਧੇ ਘੰਟੇ ਚ ਤੇ ਪਤਾ ਅੱਧੇ ਸੜਕ ਤੇ ਨਹੀਂ ਚੜਦਾ ਫੇਰ ਹਾਈਵੇ ਤੇ। ਹਾਂ, ਲੱਗ ਗਏ।
ਸਾਰਾ ਟੱਬਰ ਹੀ ਲਾਈ ਜਾਂਦਾ, ਪੰਜਾਬ ਹੀ ਲਾਈ ਜਾਂਦਾ, ਹੈਪੀ ਵੀ ਲਾਈ ਜਾਂਦਾ।
ਗਿਆ ਸਾਲਾ ਹੈਪੀ ਨੂੰ ਮੈਂ ਸੱਚ ਦੱਸਾਂ, ਏਡੀ ਦੂਰ ਗਿਆ ਨਹੀਂ ਗਿਆ ਤੇ ਤੂੰ ਅੱਧੇ ਘੰਟੇ ਜਾਣਾ, ਅੱਧੇ ਘੰਟੇ।